ਸੋ ਬੀਤੀ ਕੱਲ੍ਹ ਤੋਂ ਲੈ ਕੇ ਹੁਣ ਤੱਕ ਲਗਾਤਾਰ ਸੋਸ਼ਲ ਮੀਡੀਆ ਤੋਂ ਇਲਾਵਾ ਨੈਸ਼ਨਲ ਮੀਡੀਆ ਦੇ ਉੱਪਰ ਸਭ ਤੋਂ ਜ਼ਿਆਦਾ ਖਬਰਾਂ ਜਿਹੜੀਆਂ ਪੜ੍ਹੀਆਂ ਜਾ ਰਹੀਆਂ ਨੇ, ਜਿਹਦੇ ਬਾਰੇ ਜ਼ਿਆਦਾ ਚਰਚਾ ਹੋ ਰਹੀ ਹੈ, ਉਹ ਹੈ pehalgam ਦੇ ਵਿੱਚ ਹੋਇਆ ਇੱਕ ਹਮਲਾ, ਜਿਹਨੇ ਕਿ ਪੂਰੇ ਭਾਰਤ ਨੂੰ ਹੀ ਨਹੀਂ, ਤਕਰੀਬਨ ਪੂਰੀ ਹੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅੱਜ ਭਾਰਤ ਦੇਸ਼ ਦੇ ਗ੍ਰਹਿ ਮੰਤਰੀ amit shah ਹੋਰੀ ਉੱਥੇ ਪਹੁੰਚੇ ਹੈਗੇ ਆ, ਉਹਨਾਂ ਲੋਕਾਂ ਨੂੰ ਜਾ ਕੇ ਮਿਲ ਰਹੇ ਆ ਜਿਹੜੇ ਲੋਕ ਉੱਥੇ ਪ੍ਰਭਾਵਿਤ ਹੋਏ ਆ, ਉਹਨਾਂ ਦਾ ਦੁੱਖ ਸੁੱਖ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਇਸ ਸਬੰਧ ਦੇ ਵਿੱਚ ਜਿਹੜਾ ਸਾਡਾ ਭਾਰਤ ਦਾ ਮੀਡੀਆ ਹੈਗਾ, ਉਹ ਕਿਸ ਕਿਸਮ ਦੀ ਭੂਮਿਕਾ ਅਦਾ ਕਰ ਰਿਹਾ ਹੈਗਾ, ਕਿਸ ਕਿਸਮ ਦਾ ਰੋਲ ਪਲੇ ਕਰ ਰਿਹਾ ਹੈਗਾ, ਉਹਦੀ ਮੈਂ ਤੁਹਾਨੂੰ ਇੱਕ ਵੰਨਗੀ ਛੋਟੀ ਜਿਹੀ ਦਿਖਾਉਣੀ ਚਾਹੂੰਗਾ, ਦੱਸਣੀ ਚਾਹੂੰਗਾ ਮੈਂ ਤੁਹਾਨੂੰ ਬੋਲ ਕੇ। ਵੈਸੇ ਤਾਂ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਸੱਜਣ ਆਪ ਵੀ ਉਹ ਸਾਰੇ ਕਾਸੇ ਨੂੰ ਪ੍ਰਚਾਰ ਰਹੇ ਹੈਗੇ ਕਿ ਦੇਖੋ, ਕਿਉਂਕਿ ਲੋਕ ਬੜੇ ਚੇਤੰਨ ਹੈਗੇ ਆ, ਲੋਕ ਬੜੇ ਜਾਗਰੂਕ ਹੈਗੇ ਆ, ਇਸ ਕਰਕੇ ਉਹ ਦੇਖ ਰਹੇ ਹੈਗੇ ਆ ਸਾਰਾ ਕੁਛ ਭਈ ਕੌਣ ਕੀ ਕਰ ਰਿਹਾ ਹੈਗਾ, ਮੀਡੀਆ ਕਿਸ ਤਰੀਕੇ ਦੇ ਨਾਲ ਆਪਣੀ ਭੂਮਿਕਾ ਨੂੰ ਅਦਾ ਕਰ ਰਿਹਾ ਹੈਗਾ, ਉਹ ਵੀ ਸ਼ੇਅਰ ਕਰ ਰਿਹਾ ਸਾਰਾ ਕੁਛ। ਸੋ ਵੱਖ-ਵੱਖ ਨਿਊਜ਼ ਚੈਨਲ ਉਹਨਾਂ ਨੇ ਆਪਣੀ ਖਬਰ ਨੂੰ ਲੋਕਾਂ ਦੇ ਸਾਹਮਣੇ ਰੱਖਣ ਦੇ ਵਾਸਤੇ ਜਿਹੜੀਆਂ ਹੈਡਲਾਈਨਸ ਬਣਾਈਆਂ ਹੈਗੀਆਂ ਨੇ, ਜਿਹਨੂੰ ਆਪਾਂ ਥੰਬਨੇਲ ਵੀ ਕਹਿੰਦੇ ਆ, ਉਹਦੇ ਉੱਪਰ ਜਿਹੜਾ ਉਹਨਾਂ ਨੇ ਟਾਈਟਲ ਦਿੱਤਾ ਹੈਗਾ ਨਾ ਜੀ, ਉਹ ਤੁਹਾਨੂੰ ਬੜਾ ਹੀ ਜ਼ਿਆਦਾ ਹੈਰਾਨ ਕਰਨ ਵਾਲਾ ਹੈਗਾ। ਜਦੋਂ ਮੈਂ ਵੇਖਦਾ ਹੈਗਾ ਕਿ ਮੀਡੀਆ ਕਰਮੀ ਹੋਣ ਦੇ ਨਾਤੇ ਮੈਂ ਵੀ ਇੱਕ ਪੱਤਰਕਾਰ ਹੈਗਾ, ਤੇ ਕਿਵੇਂ ਸਨਸਨੀ ਖੇਜ਼ ਬਣਾ ਕੇ ਉਹਨਾਂ ਖਬਰਾਂ ਨੂੰ ਉਹ ਪੇਸ਼ ਕੀਤਾ ਜਾ ਰਿਹਾ ਹੈਗਾ ਆ, ਉਹਦੇ ਪਿੱਛੇ ਉਹਨਾਂ ਦੀ ਮਨਸ਼ਾ ਕੀ ਹੈਗੀ ਆ, ਇਹ ਤਾਂ ਉਹੀ ਦੱਸ ਸਕਦੇ ਆ, ਜਾਂ ਫਿਰ ਉਹ ਲੋਕ ਅੰਦਾਜ਼ੇ ਲਾ ਸਕਦੇ ਆ ਜਿਹੜੇ ਲੋਕ ਇਸ ਸਬੰਧ ਵਿੱਚ ਜਾਂ ਰਾਜਨੀਤੀ ਦੇ ਸਬੰਧ ਵਿੱਚ ਬਹੁਤ ਜ਼ਿਆਦਾ ਰੁਚੀ ਰੱਖਦੇ ਆ, ਜਿਹੜੇ ਇਸ ਗੱਲ ਵਿੱਚ ਜ਼ਿਆਦਾ ਦਿਲਚਸਪੀ ਰੱਖਦੇ ਆ ਵੀ ਕਿਹੜੀ ਘਟਨਾ ਹੋਣ ਦੇ ਨਾਲ ਕਿਸ ਧਿਰ ਨੂੰ ਫਾਇਦਾ ਹੋ ਸਕਦਾ ਹੈ, ਕੀ ਉਸ ਘਟਨਾ ਦੇ ਪਿੱਛੇ ਕੋਈ ਖਾਸ ਕਿਸਮ ਦੀ ਕੋਈ ਸਿਆਸੀ ਪਾਰਟੀ ਹੈ, ਕੋਈ ਖਾਸ ਏਜੰਸੀ ਹੈ, ਜਾਂ ਇਹ ਕਿਸੇ ਹੋਰ ਮੁਲਕ ਦੀ ਕਰਤੂਤ ਹੈਗੀ ਆ, ਇਹ ਕਿਸੇ ਹੋਰ ਮੁਲਕ ਨੇ ਕੰਮ ਕੀਤਾ ਹੈਗਾ, ਜਾਂ ਫਿਰ ਸੱਚਮੁੱਚ ਕੋਈ ਉਹ ਲੋਕ ਜਿਨ੍ਹਾਂ ਨੂੰ ਸੱਚੀ ਅੱਤਵਾਦੀ ਕਿਹਾ ਜਾ ਸਕਦਾ ਵੀ ਉਹ ਲੋਕ ਹੋਣਗੇ ਇਸ ਘਟਨਾ ਦੇ ਪਿੱਛੇ। ਸੋ ਵੱਖ-ਵੱਖ ਤਰ੍ਹਾਂ ਦੇ ਨਾਲ ਸਾਰੇ ਲੋਕ ਜਿਹੜੇ ਸੋਚਦੇ ਹੈਗੇ ਆ, ਉਹ ਬਿਹਤਰ ਅੰਦਾਜ਼ੇ ਵੀ ਲਾਉਂਦੇ ਹੈਗੇ ਆ। ਮੈਂ ਤੁਹਾਨੂੰ ਖਬਰਾਂ ਦੀ ਹੈਡਲਾਈਨਸ ਜੀ ਪੜ੍ਹ ਕੇ ਸੁਣਾਉਣਾ ਹੈਗਾ। ਇੱਕ ਨਿਊਜ਼ ਚੈਨਲ ਹੈਗਾ, ਉਹਨੇ ਲਿਖਿਆ ਹੈਗਾ ਕਿ ਕਸ਼ਮੀਰ ਮੇਂ ਮੌਤ ਕਾ ਤਾਂਡਵ, ਕਸ਼ਮੀਰ ਮੇਂ ਮੌਤ ਕੇ ਤਾਂਡਵ ਕਾ ਬਦਲਾ ਸ਼ੁਰੂ। ਮਤਲਬ ਸੋਚ ਕੇ ਦੇਖੋ ਤੁਸੀਂ, ਦੇਖੋ ਉੱਥੇ ਵਾਪਰਿਆ ਕੀ ਹੈਗਾ। ਉੱਥੇ ਜਿਹੜੀਆਂ ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ, ਉਹ ਤੁਹਾਡੇ ਦਿਲ ਨੂੰ ਝੰਜੋੜ ਕੇ ਜਾਂਦੀਆਂ ਨੇ ਔਰ ਤੁਹਾਡੇ ਦਿਲੋ ਦਿਮਾਗ ਦੇ ਉੱਪਰ ਉਹ ਆਪਣਾ ਪ੍ਰਭਾਵ ਛੱਡ ਕੇ ਜਾਂਦੀਆਂ ਨੇ। ਤੁਹਾਨੂੰ ਚੇਤੇ ਹੋਊਗਾ ਚਿੱਠੀ ਸਿੰਘਪੁਰਾ ਦਾ ਸਿੱਖ ਕਤਲੇਆਮ, ਜਿਹਦੇ ਵਿੱਚ 36 ਸਿੱਖਾਂ ਨੂੰ ਇੱਕ ਲਾਈਨ ਦੇ ਵਿੱਚ ਖੜ੍ਹਿਆ ਕਰਕੇ ਤੇ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀਗਾ। ਉਹਨਾਂ 36 ਦੇ ਵਿੱਚੋਂ ਇੱਕ ਸਿੰਘ ਬਚ ਗਿਆ ਸੀਗਾ। ਉਹ ਸਿੰਘ ਦੇ ਨਾਲ ਮੈਂ ਇੰਟਰਵਿਊ ਵੀ ਕੀਤੀ ਸੀਗੀ। ਉਸ ਸਿੰਘ ਨੇ ਜਦੋਂ ਮੈਂ ਇੰਟਰਵਿਊ ਕੀਤੀ, ਸਵਾਲ ਜਵਾਬ ਕੀਤੇ, ਤੇ ਉਹਨੇ ਦੱਸਿਆ ਸੀਗਾ ਵੀ ਕਿਸ ਤਰੀਕੇ ਦਾ ਉਹਨੇ ਆਪਣੀ ਅੱਖਾਂ ਦੇ ਨਾਲ ਸਾਰਾ ਉਹ ਮੰਜ਼ਰ ਤੱਕਿਆ, ਕਿਵੇਂ ਲੋਕ ਜਿਹੜੇ ਸੀਗੇ ਉੱਥੇ ਆਏ ਹੈ, ਕਿਵੇਂ ਉਹਨਾਂ ਨੇ ਵਰਦੀ ਪਹਿਨੀ ਹੋਈ ਸੀਗੀ ਮਿਲਟਰੀ ਦੀ, ਔਰ ਕਿਵੇਂ ਉਹ ਆ ਕੇ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਇੱਕ ਲਾਈਨ ਦੇ ਵਿੱਚ ਖੜ੍ਹੇ ਹੋ ਜਾਓ।
ਔਰ ਜਿਸ ਤਰੀਕੇ ਦੇ ਨਾਲ ਉਹਨੇ ਸਾਰੀ ਗੱਲਬਾਤ ਦੀ ਵਿਆਖਿਆ ਕੀਤੀ ਸੀਗੀ, ਤੇ ਮੈਂ ਜਦੋਂ ਉਹਨਾਂ ਨਾਲ ਇੰਟਰਵਿਊ ਕਰਨ ਡਿਆ ਸੀਗਾ ਤੇ ਮੈਨੂੰ ਅਗਲਾ ਸਵਾਲ ਹੀ ਮੇਰੇ ਕੋਲੋਂ ਕਰਨਾ ਔਖਾ ਹੋਣ ਡਿਆ ਸੀਗਾ। ਮੇਰਾ ਜਿਹੜਾ ਧਿਆਨ ਸੀਗਾ ਬਿਲਕੁਲ ਉੱਥੇ ਜਦੋਂ ਘਟਨਾ ਵਾਪਰੀ ਸੀ ਉੱਥੇ ਚਲੇ ਜਾਂਦਾ ਸੀਗਾ ਵੀ ਕਿਹੋ ਜਿਹਾ ਮਾਹੌਲ ਹੋਊਗਾ। ਔਰ ਸਾਡੇ ਪੱਤਰਕਾਰ ਭਾਈਚਾਰਾ, ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਖਬਰਾਂ ਨੂੰ ਉਹ ਦੁਨੀਆ ਦੇ ਸਾਹਮਣੇ ਪਰੋਸ ਰਹੇ ਹੈਗੇ ਆ। ਜਦੋਂ ਮੈਂ ਇਹਦੀ ਤੁਲਨਾ ਕਰਦਾ ਹੈਗਾ ਤੇ ਜਿਹੜੀ ਇੱਕ ਉਹ ਪੀੜਾ ਹੁੰਦੀ ਆ, ਜਿਹੜਾ ਇੱਕ ਉਹ ਪੀੜਾ ਦਾ ਅਹਿਸਾਸ ਹੁੰਦਾ ਹੈਗਾ, ਦੇਖੋ ਜੇ ਤਾਂ ਉਹ ਪੱਤਰਕਾਰ ਨੂੰ ਖੁਦ ਨੂੰ ਉਹਦਾ ਅਹਿਸਾਸ ਹੁੰਦਾ ਤਾਂ ਜਿਸ ਕਿਸਮ ਦਾ ਅਹਿਸਾਸ ਪੱਤਰਕਾਰ ਨੂੰ ਹੁੰਦਾ ਹੈ ਤੇ ਉਹ ਪੱਤਰਕਾਰ ਵੀ ਉਸੇ ਤਰੀਕੇ ਦੇ ਨਾਲ ਫਿਰ ਉਹ ਆਪਣੀ ਜ਼ੁਬਾਨ ਦੇ ਰਾਹੀਂ, ਆਪਣੀ ਲਿਖਤ ਦੇ ਰਾਹੀਂ ਕੋਈ ਲਿਖਾਰੀ ਦੁਨੀਆ ਦੇ ਸਾਹਮਣੇ ਰੱਖਦਾ। ਤੇ ਹੁਣ ਜਿਨ੍ਹਾਂ ਨੇ ਉਹ ਹੰਢਾਇਆ ਸੀਗਾ ਜਾਂ ਉਹਨਾਂ ਤੋਂ ਇਲਾਵਾ ਜਿਹੜੇ ਹੋਰ ਭਾਰਤ ਜਾਂ ਭਾਰਤ ਤੋਂ ਬਾਹਰ ਹੋਰ ਮੁਲਕਾਂ ਦੇ ਵਿੱਚ ਰਹਿਣ ਵਾਲੇ ਪੀੜਤ ਲੋਕ ਹੈਗੇ ਆ, ਜਿਹੜੇ ਵੱਖ-ਵੱਖ ਸਮਿਆਂ ਦੇ ਉੱਪਰ ਜਿਹਨੂੰ ਆਪਾਂ ਕਹਿੰਦੇ ਵੀ ਕਿਸੇ ਖਾਸ ਕਮਿਊਨਿਟੀ ਨੂੰ ਟਾਰਗੇਟ ਕਰਕੇ ਜਦੋਂ ਉਹਨਾਂ ਦੀ ਕਿਲਿੰਗਸ ਕੀਤੀ ਜਾਂਦੀ ਹੈਗੀ ਆ, ਉਹਨਾਂ ਦਾ ਕਤਲੇਆਮ ਕੀਤਾ ਜਾਂਦਾ ਹੈਗਾ, ਉਹਨਾਂ ਦੀ ਨਸਲਕੁਸ਼ੀ ਕੀਤੀ ਜਾਂਦੀ ਹੈ, ਤਾਂ ਉਹ ਲੋਕ ਬੜੇ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸਮਝ ਸਕਦੇ ਹੁੰਦੇ ਆ ਕਿਸੇ ਹੋਰ ਦੇ ਨਾਲ ਹੋਈ ਇਸ ਕਿਸਮ ਦੀ ਘਟਨਾ ਦੇ ਦਰਦ ਨੂੰ, ਕਿਉਂਕਿ ਉਹਨਾਂ ਨੇ ਆਪ ਉਹ ਸਾਰਾ ਕੁਝ ਹੰਢਾਇਆ ਹੁੰਦਾ। ਮੈਂ ਗੱਲ ਕਰ ਰਿਹਾ ਸੀਗਾ ਨਿਊਜ਼ ਚੈਨਲਾਂ ਦੇ ਵੱਲੋਂ ਜਿਹੜੀਆਂ ਹੈਡਲਾਈਨਸ ਦਿੱਤੀਆਂ ਗਈਆਂ ਨੇ, ਤੁਹਾਨੂੰ ਲੱਗਦਾ ਹੈਗਾ ਵੀ ਇਹ ਲੋਕ ਜਿਹੜੇ ਇਸ ਕਿਸਮ ਦੇ ਟਾਈਟਲ ਦਿੰਦੇ ਹੈਗੇ ਆ ਵੀ ਉਹਨਾਂ ਦੀ ਮਾਨਸਿਕਤਾ ਜਾਂ ਉਹ ਉਸ ਦਰਦ ਨੂੰ ਉਸ ਤਰੀਕੇ ਦੇ ਨਾਲ ਮਹਿਸੂਸ ਕਰ ਵੀ ਰਹੇ ਹੋਣਗੇ, ਜਾਂ ਉਹਨਾਂ ਦੀ ਮਨਸ਼ਾ ਕੀ ਹੈਗੀ ਆ ਇਹ ਸਾਰੇ ਕਾਸੇ ਦੇ ਪਿੱਛੇ? कश्मीर में मौत के तांडव का बदला शुरू, टूट पड़े सेना के हेलीकॉप्टर। ਅੱਛਾ, ਅੱਗੇ ਆ ਜਾਓ ਜੀ, ਇੱਕ ਹੋਰ ਨਿਊਜ਼ ਚੈਨਲ ਹੈਗਾ, ਉਹ ਲਿਖ ਰਿਹਾ, "pehalgam हमले में ਇਜ਼ਰਾਈਲ की ਐਂਟਰੀ, उड़ गए होश।" ਅੱਗੇ ਆ ਜਾਓ, ਇੱਕ ਹੋਰ ਨਿਊਜ਼ ਚੈਨਲ ਹੈਗਾ ਜੀ, ਉਹ ਕਹਿ ਰਿਹਾ ਹੈਗਾ, ਲਿਖ ਰਿਹਾ, ਉਹ ਕਹਿੰਦਾ, "कश्मीर से उड़े फाइटर जेट्स, एक्शन में शाह।" ਸ਼ਾਹ ਕੌਣ? amit shah ਦੀ ਗੱਲ ਕਰ ਰਿਹਾ। "बिगड़ेगा पाकिस्तान का नक्शा, 27 मौत का बदला शुरू।" ਦੇਖੋ, ਇੱਕ ਹੋਰ ਨਿਊਜ਼ ਚੈਨਲ ਹੈਗਾ, ਉਹ ਲਿਖ ਰਿਹਾ, ਕਹਿੰਦਾ, "pehalgam आतंकी हमले से भड़के दुनिया के दो सबसे ताकतवर देश।" ਲਾਈਵ ਚੱਲ ਰਿਹਾ ਹੈਗਾ ਉਹਨਾਂ ਦਾ, ਉਹ ਇਦਾਂ ਲਿਖ ਰਹੇ ਹੈਗੇ ਆ। ਅੱਗੇ ਆ ਜਾਓ, ਇੱਕ ਹੋਰ ਨਿਊਜ਼ ਚੈਨਲ ਹੈਗਾ, ਉਹ ਲਿਖ ਰਿਹਾ ਹੈਗਾ ਕਿ "आधी रात जिहादियों पर टूट पड़ी सेना, आधी रात जिहादियों पर टूट पड़ी सेना, शाह के एक्शन से हिल गई घाटी, मिल गए गद्दार।" ਆਹ ਨਿਊਜ਼ ਚੈਨਲ ਹੈਗੇ ਆ ਜਿਹੜੇ ਉਹ ਆ ਲਿਖ ਰਹੇ ਹੈਗੇ ਆ। ਅੱਗੇ ਆ ਜਾਓ, ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਉਹ ਲਿਖ ਰਿਹਾ ਹੈਗਾ ਕਿ "pehalgam में आतंकी हमले के बाद आ गया आदेश, आज रात पाकिस्तान पर हमला।" क्या बात है! ਸੋਚ ਕੇ ਦੇਖੋ ਤੁਸੀਂ, ਉਹ ਲੋਕਾਂ ਨੂੰ ਇਸ ਤਰੀਕੇ ਨਾਲ ਦੱਸ ਰਿਹਾ ਵੀ आज रात पाकिस्तान पर हमला, ਵੀ ਅੱਜ ਰਾਤ ਨੂੰ ਪਤਾ ਨਹੀਂ ਪਾਕਿਸਤਾਨ ਦੇ ਉੱਪਰ ਹਮਲਾ ਕਰ ਦੇਣਾ। ਸੋ ਇਸ ਤਰੀਕੇ ਦੇ ਨਾਲ ਉਹ ਲਿਖ ਰਹੇ ਹੈਗੇ ਆ, ਸਨਸਨੀ ਖੇਜ਼ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈਗਾ। ਮੈਂ ਨਾ ਜਦੋਂ ਕਈ ਵਾਰ ਸੋਚਦਾ ਹੁੰਦਾ ਕਿ ਸਾਡੀਆਂ ਵੱਖ-ਵੱਖ ਸਿਆਸੀ ਪਾਰਟੀਆਂ, ਵੱਖ-ਵੱਖ ਹਕੂਮਤਾਂ, ਉਹਨਾਂ ਵੱਲੋਂ ਗਾਹੇ ਬਗਾਹੇ ਇੱਦਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਜਿਹੜੇ ਨਿਊਜ਼ ਚੈਨਲ ਜਾਂ ਜਿਹੜੇ ਪੱਤਰਕਾਰ ਜਾਂ ਜਿਹੜੇ ਐਂਕਰ ਇਸ ਕਿਸਮ ਦੇ ਨਾਲ ਸਨਸਨੀਖੇਜ਼ ਚੀਜ਼ਾਂ ਬਣਾ ਬਣਾ ਕੇ ਲੋਕਾਂ ਦੇ ਸਾਹਮਣੇ ਪਰੋਸਣਗੇ ਤਾਂ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ, ਕਾਨੂੰਨੀ ਢੁਕਵੀਂ ਕਾਰਵਾਈ ਜ਼ਰੂਰ ਹੋਊਗੀ। ਪਰ ਆਹ ਮੈਂ ਤਾਂ ਨਹੀਂ ਕੋਈ ਦੇਖਣ ਡਿਆ ਹੈਗਾ ਵੀ ਇਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ। ਮੈਂ ਨਿਊਜ਼ ਚੈਨਲ ਜਿਹੜੇ ਹੈਗੇ ਆ ਉਹਨਾਂ ਦੇ ਨਾਮ ਨਹੀਂ ਬੋਲ ਕੇ ਦੱਸ ਰਿਹਾ, ਤੁਸੀਂ ਵੈਸੇ ਅੰਦਾਜ਼ਾ ਲਗਾ ਸਕਦੇ ਹੋ ਵੀ ਕਿਹੜੇ ਹੋ ਸਕਦੇ ਆ ਉਹ ਜਿਹੜੇ ਇਸ ਕਿਸਮ ਦੇ ਨਾਲ, ਔਰ ਕਿਹੜੇ ਹੋ ਸਕਦੇ ਆ ਉਹ ਨਿਊਜ਼ ਅਦਾਰੇ, ਨਿਊਜ਼ ਘਰਾਣੇ ਜਿਨ੍ਹਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦਾ ਕਿਸੇ ਦੇ ਵੱਲੋਂ ਕੋਈ ਐਕਸ਼ਨ, ਕੋਈ ਕਾਨੂੰਨੀ ਕਾਰਵਾਈ ਜਿਨ੍ਹਾਂ ਦੇ ਉੱਪਰ ਨਹੀਂ ਹੁੰਦੀ ਹੈ। ਇੱਕ ਹੋਰ ਨਿਊਜ਼ ਚੈਨਲ, ਉਹਦਾ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਹੈਡਲਾਈਨ ਹੈ, "खून का बदला खून, 27 बदले 54 मारेंगे, डोभाल ने बना लिया प्लान, घुसकर मारेंगे।" ਅੱਗੇ ਆ ਜਾਓ ਜੀ, ਇੱਕ ਹੋਰ ਨਿਊਜ਼ ਚੈਨਲ ਹੈ, ਉਹ ਲਿਖ ਰਿਹਾ, ਕਹਿੰਦਾ, "श्रीनगर पहुंचे amit shah, आतंकियों का कत्लेआम शुरू।" ਕਮਾਲ ਦੀ ਗੱਲ ਹੈ। ਅੱਗੇ ਆ ਜਾਓ, "आतंकियों पर टूट पड़ी सेना, शुरू हुआ बदला।" ਇੱਕ ਹੋਰ ਹੈ ਜੀ, ਅੱਗੇ ਆ ਜਾਓ, ਉਹ ਲਿਖ ਰਿਹਾ, ਕਹਿੰਦਾ, "उतर गए सेना के हेलीकॉप्टर, शाह ने कर दिया बड़ा ऐलान, बदला शुरू, मची भगदड़।" ਆਹ ਨਿਊਜ਼ ਚੈਨਲਾਂ ਦੀਆਂ ਖਬਰਾਂ ਹੈਗੀਆਂ ਨੇ। ਇਹ ਢੰਗ ਤਰੀਕਾ ਹੈਗਾ ਉਹਨਾਂ ਦਾ ਭਈ ਆਪਾਂ ਇਸ ਖਬਰ ਨੂੰ ਕਿਸ ਤਰੀਕੇ ਦੇ ਨਾਲ ਸੁਣਾਉਣਾ ਹੈਗਾ ਆ, ਤੇ ਜਾਂ ਵਿਊਅਰਸ਼ਿਪ ਦਾ ਰੌਲਾ ਹੈਗਾ ਵੀ ਆਪਾਂ ਕਿਸ ਤਰੀਕੇ ਦੇ ਨਾਲ ਸਨਸਨੀਖੇਜ਼ ਬਣਾ ਕੇ ਕਿਸੇ ਵੀ ਗੱਲ ਨੂੰ ਲੋਕਾਂ ਦੇ ਸਾਹਮਣੇ ਰੱਖਾਂਗੇ ਤਾਂ ਲੋਕ ਕਲਿੱਕ ਕਰਨਗੇ ਸਾਡੀ ਵੀਡੀਓ ਨੂੰ ਜ਼ਿਆਦਾ, ਉਹਦੇ ਨਾਲ ਸਾਡੀ ਵਿਊਅਰਸ਼ਿਪ ਵਧੂਗੀ ਤੇ ਸਾਡੀ ਆਮਦਨ ਵਧੂਗੀ, ਜਾਂ ਲੋਕਾਂ ਦੇ ਵਿੱਚ ਸਾਡੇ ਪ੍ਰਤੀ, ਸਾਡੇ ਚੈਨਲ ਨੂੰ ਦੇਖਣ ਦੇ ਪ੍ਰਤੀ ਇੱਕ ਰੁਚੀ ਪੈਦਾ ਹੋਊਗੀ ਕਿ ਆਹ ਬੰਦੇ ਆ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਐਨ ਠੋਕ ਵਜਾ ਕੇ ਗੱਲ ਕਰਦੇ ਹੁੰਦੇ ਆ ਇਹ। ਪਰ ਇਹਦਾ ਪ੍ਰਭਾਵ ਆਮ ਲੋਕਾਂ ਦੇ ਵਿਚਕਾਰ ਜਾਂਦਾ ਤੇ ਜਾਂਦਾ ਕੀ ਹੈਗਾ। ਇਸ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਜਿਹੜੀਆਂ ਕਰਨਯੋਗ ਹੈਗੀਆਂ, ਜਿਹੜੀਆਂ ਲਿਖਣਯੋਗ ਹੈਗੀਆਂ, ਜਿਹੜੀਆਂ ਵਿਚਾਰਨਯੋਗ ਹੈਗੀਆਂ ਨੇ, ਜਿਨ੍ਹਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਡਿਬੇਟਸ ਇਹਨਾਂ ਚੈਨਲਾਂ ਦੇ ਵੱਲੋਂ ਨਹੀਂ ਕੀਤੀ ਜਾਂਦੀ ਹੈ। ਆਪਾਂ ਅਕਸਰ ਇੱਕ ਆਪਣੇ ਘਰਾਂ ਦੇ ਵਿੱਚ ਵੀ ਗੱਲ ਕਰਦੇ ਹੁੰਦੇ ਹਾਂ, ਪਰਿਵਾਰਾਂ ਦੇ ਵਿੱਚ ਵੀ ਗੱਲ ਕਰਦੇ ਹੁੰਦੇ ਹੋ, ਤੁਸੀਂ ਵੀ ਜ਼ਰੂਰ ਕਰਦੇ ਹੋਵੋਗੇ। ਜਦੋਂ ਨਾ ਆਪਣੇ ਘਰ ਪਰਿਵਾਰ ਦੇ ਵਿੱਚ ਕੋਈ ਜੀ, ਘਰ ਦਾ ਕੋਈ ਮੈਂਬਰ ਕੋਈ ਇਹੋ ਜਿਹਾ ਕੰਮ ਕਰੇ ਜਿਹੜਾ ਕਿ ਠੀਕ ਨਾ ਹੋਵੇ, ਤਾਂ ਆਪਾਂ ਅਕਸਰ ਇਹ ਗੱਲ ਕਹਿੰਦੇ ਹਾਂ ਕਿ ਪੁੱਤ, ਬੱਚੇ, ਭੈਣ, ਭਰਾ, ਆਪਾਂ ਆਪਣੇ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਆ, ਆਪਾਂ ਉਹਨਾਂ ਨੂੰ ਕਹਿੰਦੇ ਆ ਨਾ ਕਿ ਇਹ ਠੀਕ ਨਹੀਂ ਹੈ, ਇੱਥੇ ਤੂੰ ਗਲਤ ਹੈ। ਕਿਸੇ ਦੇ ਨਾਲ ਜਦੋਂ ਕਿਸੇ ਦੀ ਕੋਈ ਸਮੱਸਿਆ ਹੁੰਦੀ ਹੈ ਤੇ ਆਪਾਂ ਉੱਥੇ ਕਹਿੰਦੇ ਹਾਂ, ਔਰ ਸਾਡਾ ਫਰਜ਼ ਬਣਦਾ ਹੁੰਦਾ ਕਿ ਅਸੀਂ ਆਪਣਿਆਂ ਨੂੰ ਜਿੱਥੇ ਕੋਈ ਗਲਤੀ ਹੈਗੀ ਆ ਉਹਨਾਂ ਨੂੰ ਕਹੀਏ, ਉਹਨਾਂ ਨੂੰ ਅਹਿਸਾਸ ਕਰਾਈਏ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਵੀ ਇੱਥੇ ਤੁਹਾਡੀ ਗਲਤੀ ਹੈ। ਜੇ ਆਪਾਂ ਉਹਨਾਂ ਨੂੰ ਨਹੀਂ ਕਹਿੰਦੇ ਗਲਤ ਨੂੰ ਗਲਤ, ਇਹਦੇ ਮਾਇਨੇ ਕੀ ਹੁੰਦੇ ਆ ਭਲਾ? ਤੁਸੀਂ ਸੁਣਿਆ ਨਾ ਕਈ ਵਾਰ ਅਕਸਰ ਇੱਦਾਂ ਦੀ ਗੱਲ ਹੁੰਦੀ ਆ, ਮਾਪਿਆਂ ਨੂੰ ਨਾ ਕਈ ਵਾਰ ਲੋਕ ਕਹਿ ਦਿੰਦੇ ਆ ਕਿ ਤੁਸੀਂ ਆਪਣੇ ਬੱਚੇ ਨੂੰ ਆਪਣੇ ਹੱਥੀਂ ਵਿਗਾੜਨ ਦੀ ਵਜ੍ਹਾ ਬਣਦੇ ਪਏ ਹੋ। ਕਿਉਂ ਭਲਾ?
ਉਹ ਕਹਿੰਦੇ ਕਿ ਤੁਹਾਡਾ ਬੱਚਾ ਗਲਤ ਰਾਹੇ ਜਾਂਦਾ ਹੈ, ਤੁਹਾਡਾ ਬੱਚਾ ਉਲਾਂਭੇ ਲੈ ਲੈ ਕੇ ਆਉਂਦਾ ਜਦੋਂ, ਤੇ ਤੁਸੀਂ ਆਪਣੇ ਬੱਚੇ ਨੂੰ ਝਿੜਕਦੇ ਨਹੀਂ ਹੈਗੇ, ਉਹਦੇ ਨਾਲ ਤੁਹਾਡੇ ਬੱਚੇ ਨੂੰ ਸ਼ਹਿ ਮਿਲਦੀ ਹੈ ਤੇ ਤੁਹਾਡਾ ਬੱਚਾ ਫਿਰ ਦਿਨੋਂ ਦਿਨ ਵਿਗੜਦਾ ਜਾਂਦਾ ਹੈ। ਮੇਰੇ ਕਹਿਣ ਦਾ ਭਾਵ ਇਹ ਹੈਗਾ ਕਿ ਜਦੋਂ ਆਪਣੇ ਘਰ ਦਾ ਕੋਈ ਜੀਅ ਵਿਗੜ ਗਿਆ ਹੋਵੇ ਜਾਂ ਥੋੜ੍ਹਾ ਜਿਹਾ ਗਲਤ ਰਸਤੇ 'ਤੇ ਜਾਂਦਾ ਹੋਵੇ ਜਾਂ ਜਦੋਂ ਕਿਸੇ ਵੀ ਕਿਸਮ ਦੀ ਆਪਣੇ ਘਰ ਦਾ ਕੋਈ ਮੈਂਬਰ ਜਾਂ ਕੋਈ ਜੀਅ ਗਲਤੀ ਕਰਦਾ ਹੋਵੇ ਤਾਂ ਟੋਕਿਆ ਜਾਂਦਾ ਹੈਗਾ। ਤੇ ਇਸ ਕਰਕੇ ਫਿਰ ਉਹ ਕਈ ਵਾਰ ਨਾ ਸਿਆਣੇ ਬੰਦੇ ਕਹਿੰਦੇ ਕਿ ਤੁਸੀਂ ਆਪਣੇ ਬੱਚੇ ਨੂੰ ਜਾਂ ਆਪਣੇ ਪਰਿਵਾਰ ਦੇ ਇਸ ਜੀਅ ਨੂੰ ਆਪਣੇ ਹੱਥੀਂ ਵਿਗਾੜਨ ਦੀ ਵਜ੍ਹਾ ਬਣਦੇ ਪਏ ਹੋ। ਖੈਰ ਚਲੋ, ਇਸ ਗੱਲ ਨੂੰ ਜੇ ਆਪਾਂ ਛੋਟੀ ਗੱਲ ਪਰਿਵਾਰ ਦੀ ਹੈਗੀ ਆ ਤੇ ਇਹਨੂੰ ਆਪਾਂ ਵੱਡੀ ਪੱਧਰ 'ਤੇ ਜੇ ਕਰਨਾ ਹੋਵੇ ਤਾਂ ਹੁਣ ਜਦੋਂ ਆਪਾਂ ਇਹ ਸਮਝਦੇ ਹਾਂ ਜਿਹੜੇ ਲੋਕ ਵੀ ਇਹ ਜਿਹੜਾ ਮੁਲਕ ਹੈਗਾ, ਇਹ ਸਾਡਾ ਮੁਲਕ ਹੈਗਾ, ਸਾਡਾ ਸਾਰਿਆਂ ਦਾ ਸਾਂਝਾ ਮੁਲਕ ਹੈਗਾ, ਅਸੀਂ ਸਾਰੇ ਜਣੇ ਰਲ ਮਿਲ ਕੇ ਸਰਕਾਰਾਂ ਬਣਾਉਂਦੇ ਹਾਂ, ਸਰਕਾਰਾਂ ਚੁਣਦੇ ਹਾਂ, ਆਪਾਂ ਲੀਡਰਾਂ ਦੀ ਚੋਣ ਕਰਦੇ ਹਾਂ ਆਪਦੀ ਮਰਜ਼ੀ ਦੇ ਨਾਲ। ਵੋਟਾਂ ਜਦੋਂ ਹੁੰਦੀਆਂ ਆ, ਇਲੈਕਸ਼ਨ ਹੁੰਦੇ ਆ ਜਦੋਂ 5 ਵਰ੍ਹਿਆਂ ਬਾਅਦ, ਤੇ ਜਦੋਂ ਹੁਣ ਇਲੈਕਸ਼ਨ ਹੁੰਦੇ ਆ ਉਸ ਤੋਂ ਬਾਅਦ ਉਹ ਲੋਕ ਕਰਦੇ ਕੀ ਹੈਗੇ ਆਪਣੇ ਦੇਸ਼ ਦੇ ਨਾਗਰਿਕ। ਹੁਣ ਸਰਕਾਰਾਂ ਦਾ ਕੰਮ ਕੀ ਹੁੰਦਾ ਹੈਗਾ? ਮੈਂ ਉਸੇ ਵਿਸ਼ੇ ਦੇ ਉੱਪਰ ਹੀ ਗੱਲ ਕਰ ਰਿਹਾ। pehalgam ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਮੈਨੂੰ ਬੇਹੱਦ ਦੁੱਖ ਹੈਗਾ ਉਸ ਗੱਲ ਦਾ। ਮੈਨੂੰ ਲੱਗਦਾ ਕਿ ਜਿੰਨੇ ਵੀ ਉਹਦੀ ਨਿੰਦਿਆ ਕਰੀਏ ਉਨੀ ਹੀ ਥੋੜ੍ਹੀ ਹੈ, ਕਿਉਂਕਿ ਬੇਕਸੂਰ ਲੋਕ ਜਿਨ੍ਹਾਂ ਦਾ ਕਿਸੇ ਗੱਲ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ। ਹਾਲਾਂਕਿ ਜਦੋਂ ਕੋਈ ਦੋ ਧਿਰਾਂ ਜਾਂ ਤਿੰਨ ਧਿਰਾਂ ਜਾਂ ਚਾਰ ਧਿਰਾਂ, ਜਦੋਂ ਕਿਸੇ ਦੇ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਜੰਗ ਚੱਲਦੀ ਹੋਵੇ ਜਾਂ ਕੋਈ ਨਫ਼ਰਤ ਦੇ ਬੀਜ ਬੀਜੇ ਹੋਣ, ਤਾਂ ਉਹ ਨਫ਼ਰਤ ਦੇ ਬੀਜ ਜਿਹੜੇ ਆ ਕੇਵਲ ਉਹਨਾਂ ਲੋਕਾਂ ਨੂੰ ਹੀ ਵੱਢਣੇ ਨਹੀਂ ਪੈਂਦੇ ਜਿਨ੍ਹਾਂ ਲੋਕਾਂ ਨੇ ਉਹ ਬੀਜ ਬੀਜੇ ਹੁੰਦੇ ਆ, ਜਦੋਂ ਕਿ ਉਹਦਾ ਖਮਿਆਜ਼ਾ ਜਿਹੜੇ ਆਮ ਬੇਕਸੂਰ ਲੋਕ ਹੈਗੇ ਆ ਉਹਨਾਂ ਨੂੰ ਵੀ ਉਹਦਾ ਖਮਿਆਜ਼ਾ ਭੁਗਤਣਾ ਪੈਂਦਾ ਹੈਗਾ। ਕਈ ਵਾਰ ਅਸੀਂ ਪਿੱਛੇ ਬਹੁਤ ਕੁਛ ਵਾਪਰਿਆ ਇੱਦਾਂ ਦਾ, ਸਾਡੇ ਕੋਲ ਬੜੀਆਂ ਇੱਦਾਂ ਦੀਆਂ ਉਦਾਹਰਣਾਂ ਹੈਗੀਆਂ ਨੇ ਜਿਹੜੀਆਂ ਕਿ ਦਿੱਤੀਆਂ ਜਾ ਸਕਦੀਆਂ ਨੇ। ਖੈਰ, ਆਪਾਂ ਗੱਲ ਕਰ ਰਹੇ ਹੈਗੇ ਹਾਂ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਦਾ ਫਰਜ਼ ਬਣਦਾ ਹੁੰਦਾ ਹੈ ਕਿ ਉਹਨਾਂ ਨੇ ਆਪਣੇ ਦੇਸ਼ ਦੇ ਨਾਗਰਿਕ, ਆਪਣੇ ਜਿੱਦਾਂ ਮੈਂ ਪਰਿਵਾਰ ਦੀ ਗੱਲ ਕਰਦਾ ਸੀਗਾ, ਉਹਨਾਂ ਵਿੱਚੋਂ ਜੇ ਕੋਈ ਗਲਤੀ ਕਰਦਾ ਹੈਗਾ, ਜੇ ਕੋਈ ਗਲਤੀ ਕਰਦਾ ਹੈਗਾ ਤੇ ਉਹਨਾਂ ਨੂੰ ਨੱਥ ਪਾਉਣੀ ਹੁੰਦੀ ਹੈ। ਹੁਣ ਜਦੋਂ ਉੱਥੇ ਕੱਲ੍ਹ ਗੱਲ ਚੱਲਦੀ ਪਈ ਹੈ ਤੇ ਗੱਲ ਇਹ ਚੱਲਦੀ ਹੈਗੀ ਆ ਵੀ ਜਿਨ੍ਹਾਂ ਨੇ ਉਹਨਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ, ਪਹਿਲਾਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਤੁਹਾਡੇ ਨਾਮ ਕੀ ਆ, ਉਹਨਾਂ ਦਾ ਧਰਮ ਪੁੱਛਿਆ ਗਿਆ। ਉਸ ਤੋਂ ਬਾਅਦ ਗੋਲੀਆਂ ਚਲਾਈਆਂ ਗਈਆਂ ਤੇ ਕਿੰਨੇ ਲੋਕਾਂ ਨੂੰ ਉੱਥੇ ਲਾਸ਼ਾਂ ਦੇ ਢੇਰ ਬਣਾ ਤਾ ਗਿਆ। ਹੁਣ ਜਿਹੜੀ ਆਹ ਗੱਲ ਵਾ ਨਾ, ਇਹਦੀ ਬੜੀ ਜ਼ਿਆਦਾ ਚਰਚਾ ਹੋ ਰਹੀ ਹੈ ਭਈ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕੌਣ ਹੋ, ਭਾਵ ਕਿ ਤੁਹਾਡਾ ਧਰਮ ਕੀ ਹੈਗਾ ਆ, ਤੇ ਫਿਰ ਉਹਨਾਂ ਨੂੰ ਨਿਸ਼ਾਨੇ 'ਤੇ ਲਿਆ ਗਿਆ। ਠੀਕ ਹੈ, ਇਹ ਗੱਲ ਹੋ ਗਈ। ਹੁਣ ਅੱਜ amit shah ਉੱਥੇ ਪਹੁੰਚਦੇ ਹੈਗੇ ਆ, ਦੇਸ਼ ਦੇ ਪ੍ਰਧਾਨ ਮੰਤਰੀ narendra modi ਵੀ ਉੱਥੇ ਪਹੁੰਚਣ, ਭਾਵੇਂ ਸਾਰੀ ਸਾਰੀ ਜਿਹੜੀ ਲੀਡਰਸ਼ਿਪ ਆ ਉਹ ਉੱਥੇ ਪਹੁੰਚੇ, ਪਰ ਗੱਲ ਇਹ ਆ, ਹੁਣ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਜਾਣਾ ਪਊਗਾ। ਮੈਂ ਥੋੜ੍ਹਾ ਜਿਹਾ ਕੰਪੈਰੀਜ਼ਨ ਕਰਦਾ ਪਿਆ ਹੈਗਾ, ਆਮ ਲੋਕ ਜਿਹੜੇ ਨੇ ਉਹ ਵੀ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਮੈਨੂੰ ਲੱਗਦਾ ਕਿ ਇਹ ਗੱਲਾਂ ਧਿਆਨ ਗੋਚਰੇ ਰੱਖਣੀਆਂ ਬੇਹੱਦ ਜ਼ਰੂਰੀ ਹੈ, ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਇਸ ਕਿਸਮ ਦੀਆਂ ਜਦੋਂ ਘਟਨਾਵਾਂ ਵਾਪਰਦੀਆਂ ਨੇ ਤਾਂ ਜਿੱਥੇ ਉਹ ਮੰਦਭਾਗੀਆਂ ਹੁੰਦੀਆਂ ਨੇ ਘਟਨਾਵਾਂ, ਜਿੱਥੇ ਦਿਲ ਨੂੰ ਇੱਕ ਦਰਦ ਪਹੁੰਚਾ ਕੇ ਜਾਂਦੀਆਂ ਆ, ਉੱਥੇ ਸਾਡੀ ਜ਼ਹਿਨੀਅਤ ਨੂੰ ਡਿਵੈਲਪ ਹੋਣ ਦੇ ਵਿੱਚ ਵੀ ਮਦਦਗਾਰ ਹੁੰਦੀਆਂ ਨੇ। ਅਸੀਂ ਉਹਨਾਂ ਚੀਜ਼ਾਂ ਤੋਂ ਬਹੁਤ ਕੁਛ ਸਿੱਖਣਾ ਹੁੰਦਾ ਹੈਗਾ, ਬਹੁਤ ਕੁਛ ਅਸੀਂ ਉਹਨਾਂ ਚੀਜ਼ਾਂ ਤੋਂ ਸਮਝਣਾ ਹੁੰਦਾ ਹੈਗਾ ਵੀ ਚੱਲ ਕੀ ਰਿਹਾ ਹੈਗਾ।
ਹੁਣ ਜਿਹੜੇ ਲੋਕਾਂ ਨੂੰ ਤਾਂ ਕਿਹਾ ਜਾਂਦਾ ਹੈਗਾ ਵੀ ਇਹ ਲੋਕ ਅੱਤਵਾਦੀ ਹੈ, ਉਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ ਹੈਗਾ ਅਤੇ ਉਹ ਧਰਮੀ ਲੋਕਾਂ ਨੂੰ ਉਹਨਾਂ ਦੀ ਜਾਤ ਪੁੱਛ ਕੇ, ਉਹਨਾਂ ਦੇ ਧਰਮ ਪੁੱਛ ਕੇ, ਉਹਨਾਂ ਦੇ ਬਾਰੇ ਜਾਣ ਕੇ ਤਾਂ ਫਿਰ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਆ ਵੀ ਕੌਣ ਲੋਕ ਹੈਗੇ ਆ। ਉਹਨਾਂ ਨੂੰ ਕਹਿੰਦੇ ਆ ਵੀ ਅੱਤਵਾਦੀ ਹੈਗੇ, ਬੇਕਸੂਰ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਉਹਨਾਂ ਨੇ ਨਿਸ਼ਾਨਾ ਬਣਾਇਆ। ਠੀਕ ਹੈ, ਉਹ ਤਾਂ ਹੋ ਗਏ ਅੱਤਵਾਦੀ। ਹੁਣ ਜਦੋਂ ਦੇਸ਼ ਦੇ ਆਮ ਨਾਗਰਿਕ, ਜਿਹੜੇ ਕਿ ਆਮ ਨਾਗਰਿਕ ਸੀਗੇ ਪਹਿਲਾਂ, ਪਰ ਉਸ ਤੋਂ ਬਾਅਦ ਖਾਸ ਨਾਗਰਿਕ ਬਣ ਗਏ, ਜਦੋਂ ਉਹਨਾਂ ਨੇ ਕੁਛ ਇੱਦਾਂ ਦਾ ਕੀਤਾ ਧਰਮ ਦੇ ਨਾਂ ਦੇ ਉੱਪਰ, ਜਦੋਂ ਉਹਨਾਂ ਨੇ ਨਫ਼ਰਤ ਫੈਲਾਈ ਜਾਂ ਧਰਮ ਦੇ ਨਾਂ ਦੇ ਉੱਪਰ ਖੇਡੀ ਜਾਣ ਵਾਲੀ ਸਿਆਸਤ ਦਾ ਜਦੋਂ ਉਹ ਲੋਕ ਹਿੱਸਾ ਬਣੇ, ਔਰ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇਸ ਕਿਸਮ ਦੀਆਂ ਕਰਤੂਤਾਂ ਕੀਤੀਆਂ ਸਰਕਾਰੀ ਸਰਪ੍ਰਸਤੀ ਦੇ ਹੇਠ, ਜਾਂ ਫਿਰ ਸਰਕਾਰਾਂ ਨੇ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕੀਤੀ, ਜਾਂ ਸਰਕਾਰਾਂ ਨੇ ਉਹਨਾਂ ਲੋਕਾਂ ਦੇ ਖਿਲਾਫ ਬਣਦੀ ਸਰਦੀ ਜਿਹੜੀ ਕਾਨੂੰਨੀ ਕਾਰਵਾਈ ਸੀ ਉਹ ਨਹੀਂ ਕੀਤੀ, ਤਾਂ ਫਿਰ ਇਹਦੇ ਮਾਇਨੇ ਕੀ ਬਣਦੇ ਆ ਭਲਾ? ਹੁਣ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਸਰਕਾਰਾਂ ਜਿਨ੍ਹਾਂ ਦੀ ਪੁਸ਼ਤ ਪਨਾਹੀ ਕਰਨ ਵੀ ਉਹਨਾਂ ਨੂੰ ਅੱਤਵਾਦੀ ਨਹੀਂ ਕਿਹਾ ਜਾ ਸਕਦਾ, ਇਹ ਤਾਂ ਨਹੀਂ ਨਾ ਗੱਲ ਹੈਗੀ। ਪਰ ਇੱਥੇ ਸਿਸਟਮ ਇਵੇਂ ਦਾ ਹੈਗਾ ਵੀ ਜਿਨ੍ਹਾਂ ਦੀ ਸਰਕਾਰ ਪੁਸ਼ਤ ਪਨਾਹੀ ਕਰ ਦੇਵੇ, ਕਰਮ ਅਤੇ ਕਰਤੂਤਾਂ ਭਾਵੇਂ ਉਹ ਉੱਦਾਂ ਦੀਆਂ ਹੀ ਕਰਨ, ਅਤੇ ਪਰ ਕਿਉਂਕਿ ਹੁਣ ਸਰਕਾਰਾਂ ਨੇ ਉਹਨਾਂ ਦੀ ਪਿੱਠ ਥਾਪੜ ਦਿੱਤੀ ਹੈ, ਜਾਂ ਫਿਰ ਪਹਿਲਾਂ ਤੋਂ ਸਰਕਾਰਾਂ ਉਹਨਾਂ ਦੇ ਪਿੱਛੇ ਖਲੋਤੀਆਂ ਨੇ, ਏਜੰਸੀਆਂ ਪਿੱਛੇ ਖਲੋਤੀਆਂ ਨੇ, ਫਿਰ ਉਹਨਾਂ ਲੋਕਾਂ ਨੂੰ ਅੱਤਵਾਦੀਆਂ ਦੀ ਕੈਟਾਗਰੀ ਵਿੱਚ ਨਹੀਂ ਰੱਖਿਆ ਜਾਂਦਾ। ਇਹ ਇੱਕ ਸਵਾਲ ਹੈਗਾ, ਇਹ ਇੱਕ ਆਪਣੇ ਦਿਮਾਗ ਦੇ ਵਿੱਚ ਸੋਚਣ ਦੀ ਗੱਲ ਹੈਗੀ ਆ। ਉਸ ਵੇਲੇ ਸਾਰਾ ਕੁਝ ਕਿਉਂ ਨਹੀਂ ਹੁੰਦਾ ਹੈਗਾ? ਤੁਸੀਂ ਪਿੱਛੇ ਝਾਤ ਮਾਰ ਕੇ ਦੇਖ ਲਓ ਕਿ ਅੱਜ ਇਹ ਕੋਈ ਨਵੀਂ ਗੱਲ ਹੋਈ ਹੈ ਜਿਹਨਾਂ ਨੂੰ ਜਿਹੜੀ ਇਹ ਵਾਪਰੀ ਹੈਗੀ ਆ ਭਈ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕੌਣ ਹੈਗੇ ਹੋ? ਕੀ ਇਸ ਤੋਂ ਪਹਿਲਾਂ ਇਸ ਮੁਲਕ ਦੇ ਵਿੱਚ ਇੱਦਾਂ ਨਹੀਂ ਹੋਇਆ? ਇਸ ਤੋਂ ਪਹਿਲਾਂ ਕਿੰਨੀ ਵਾਰ ਇਸ ਮੁਲਕ ਦੇ ਵਿੱਚ ਇੱਦਾਂ ਹੋ ਚੁੱਕਾ ਹੈਗਾ। ਭਾਰਤ ਦੀਆਂ ਘੱਟ ਗਿਣਤੀ ਕੌਮਾਂ ਨੂੰ ਇਹ ਸੋਚ ਕੇ ਮਿੱਥ ਕੇ ਉਹਨਾਂ ਦੇ ਉੱਪਰ ਨਿਸ਼ਾਨੇ ਵਿੰਨੇ ਜਾਂਦੇ ਆ, ਉਹਨਾਂ ਦਾ ਧਰਮ ਕੀ ਹੈਗਾ, ਉਹਨਾਂ ਨੂੰ ਇਨਸਾਫ ਦੇਣ ਲੱਗਿਆਂ ਵੀ ਧਰਮ ਵੇਖ ਲਿਆ ਜਾਂਦਾ ਹੈਗਾ ਆ, ਕਿਸੇ ਖਾਸ ਕਮਿਊਨਿਟੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈਗਾ। ਮੈਂ ਚਿੱਠੀ ਸਿੰਘਪੁਰਾ ਦੇ ਕਤਲੇਆਮ ਦੀ ਗੱਲ ਕਰ ਚੁੱਕਾ ਹੈਗਾ, ਉੱਥੇ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਕਤਲ ਕੀਤਾ ਗਿਆ। ਇਸ ਤੋਂ ਇਲਾਵਾ ਸਿੱਖਾਂ ਦੇ ਮੁਕੱਦਸ ਸਥਾਨ ਦੇ ਉੱਪਰ 1984 ਨੂੰ ਟੈਂਕਾਂ ਅਤੇ ਤੋਪਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈਗਾ, ਨਿਸ਼ਾਨਾ ਬੰਨ੍ਹ ਕੇ ਸਾਰਾ ਕੁਝ ਕੀਤਾ ਜਾਂਦਾ ਹੈਗਾ। ਪੰਜਾਬ ਦੀ ਧਰਤੀ ਦੇ ਉੱਪਰ ਜਿਹੜੇ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਸੀਗੇ, ਉਹਨਾਂ ਨੂੰ ਪਤਾ ਨਹੀਂ ਕਿਹੋ ਜਿਹੇ ਲਕਬ ਲਾ ਲਾ ਕੇ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਗਏ, ਨਿਸ਼ਾਨੇ ਵਿੰਨੇ ਗਏ ਉਹਨਾਂ ਦੇ ਉੱਪਰ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਇਹ ਵੇਖ ਕੇ ਵੀ ਉਹ ਕੌਣ ਲੋਕ ਹੈਗੇ ਆ। ਹਾਲਾਂਕਿ ਉਹਨਾਂ ਦੀਆਂ ਮੰਗਾਂ ਬਿਲਕੁਲ ਹੱਕੀ ਔਰ ਵਾਜਬ ਵੀ ਕਿਉਂ ਨਾ ਹੋਣ, ਪਰ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਤੋਂ ਇਲਾਵਾ ਤੁਹਾਨੂੰ ਹੋਰ ਬਹੁਤ ਸਾਰੀਆਂ ਉਦਾਹਰਣਾਂ ਇੱਦਾਂ ਦੀਆਂ ਮਿਲਣਗੀਆਂ। ਇੱਕ ਨਾ ਸਾਡੇ ਸਿੱਖ ਬੁੱਧੀਜੀਵੀ ਹੈਗੇ ਨੇ ਵਿਦਵਾਨ ਸਰਦਾਰ ਬਲਜੀਤ ਸਿੰਘ ਖਾਲਸਾ, ਉਹਨਾਂ ਦਾ ਇੱਕ ਰਸਾਲਾ ਛਪਦਾ ਹੈਗਾ ਵੰਗਾਰ ਮਹੀਨੇ ਬਾਅਦ।
ਮਹੀਨਾਵਾਰ ਰਸਾਲਾ ਹੈਗਾ ਉਹ, ਉਹਨਾਂ ਦੀ ਇੱਕ ਕਿਤਾਬ ਲਿਖੀ ਹੋਈ ਹੈ। ਉਸ ਕਿਤਾਬ ਦਾ ਨਾਮ ਹੈਗਾ ਪੰਜਾਬ ਦੀ ਧਰਤੀ 'ਤੇ ਹਿੰਦੁਸਤਾਨੀ ਅੱਤਵਾਦ। ਇਸ ਤੋਂ ਇਲਾਵਾ ਉਹਨਾਂ ਦੀਆਂ ਹੋਰ ਬਹੁਤ ਸਾਰੀਆਂ ਕਿਤਾਬਾਂ ਹੈਗੀਆਂ। ਇੱਕ ਕਿਤਾਬ ਦਾ ਮੈਨੂੰ ਨਾਮ ਵਿਸਰ ਰਿਹਾ ਹੈਗਾ, ਯਾਦ ਆ ਜਾਊਗਾ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ। ਹਾਂ, ਬਲਾਤਕਾਰੀ ਪੁਲਿਸ ਫੋਰਸਾਂ, ਇਹ ਉਸ ਕਿਤਾਬ ਦਾ ਨਾਮ ਹੈਗਾ। ਉਸ ਕਿਤਾਬ ਦੇ ਵਿੱਚ ਉਹਨਾਂ ਨੇ ਬਕਾਇਦਾ ਤਰੀਕਾਂ, ਸੰਨ, ਪੂਰੇ ਵੇਰਵੇ ਦਿੱਤੇ ਹੋਏ ਆ ਜਿਹੜੀਆਂ FIR ਦਰਜ ਹੋਈਆਂ ਉਹਦੇ ਵਿੱਚ ਬਲਾਤਕਾਰੀ ਪੁਲਿਸ ਫੋਰਸਾਂ। ਹੁਣ ਜਿਨ੍ਹਾਂ ਦਾ ਕੰਮ ਸੀਗਾ ਦੇਸ਼ ਦੇ ਲੋਕਾਂ ਦੀ ਰੱਖਿਆ ਕਰਨੀ, ਉਹਨਾਂ ਲੋਕਾਂ ਦੇ ਵੱਲੋਂ ਮਿੱਥ ਕੇ ਨਿਸ਼ਾਨਾ ਬਣਾਇਆ ਗਿਆ ਕਿਸੇ ਖਾਸ ਧਰਮ ਦੇ ਲੋਕਾਂ ਦੀਆਂ ਔਰਤਾਂ ਨੂੰ, ਉਹਨਾਂ ਦੇ ਨਾਲ ਜਬਰ ਜਨਾਹ ਕੀਤੇ ਗਏ। ਹੁਣ ਉਹਨਾਂ ਦੇ ਖਿਲਾਫ ਜਦੋਂ ਪੁਸ਼ਤ ਪਨਾਹੀ ਨਹੀਂ ਹੁੰਦੀ ਤਾਂ ਫਿਰ ਤਾਂ ਸੋਚਣਾ ਬਣਦਾ ਹੈ ਨਾ ਭਈ ਸਰਕਾਰਾਂ ਕੀ ਕਰਦੀਆਂ ਨੇ। ਹੁਣ ਆਪਾਂ ਬਾਣੀ ਪੜ੍ਹਦੇ ਹਾਂ ਵੀ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਆਪਾਂ ਜਦੋਂ ਸਕੂਲੇ ਪੜ੍ਹਦੇ ਹੁੰਦੇ ਸੀ ਉਦੋਂ ਵੀ ਸਾਨੂੰ ਸਿਖਾਇਆ ਜਾਂਦਾ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਵੀ ਜੋ ਬੀਜਾਂਗੇ ਆਪਾਂ ਉਹ ਵੱਢਾਂਗੇ। ਇੱਥੇ ਮੈਂ ਇਹ ਗੱਲ ਕਹਿ ਕੇ ਜਸਟੀਫਾਈ ਨਹੀਂ ਕਰ ਰਿਹਾ ਹੈਗਾ ਵੀ ਜਿਨ੍ਹਾਂ ਨੇ ਜੋ ਕੀਤਾ ਹੈਗਾ ਵੀ ਉਹ ਬਿਲਕੁਲ ਠੀਕ ਹੈਗਾ। ਬੇਕਸੂਰ ਲੋਕਾਂ ਨੂੰ ਮਾਰਨਾ ਕਿਸੇ ਵੀ ਤਰ੍ਹਾਂ ਵਾਜਬ ਨਹੀਂ ਹੈਗਾ। ਆਪਾਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਗੁਰੂ ਸਾਹਿਬ ਜੀ ਨੇ ਇੱਦਾਂ ਦਾ ਕੁਝ ਵੀ ਨਾ ਆਪ ਕੀਤਾ, ਨਾ ਆਪਣੇ ਗੁਰਸਿੱਖਾਂ ਨੂੰ ਕਦੀ ਗੁਰੂ ਸਾਹਿਬ ਜੀ ਨੇ ਇੱਦਾਂ ਦੀ ਕਿਸੇ ਨੂੰ ਕਰਨ ਨੂੰ ਕਿਹਾ ਹੈਗਾ। ਗੁਰੂ ਸਾਹਿਬ ਜੀ ਨੇ ਜੰਗਾਂ ਵੀ ਲੜੀਆਂ ਹੈਗੀਆਂ ਨੇ, ਜਿਹੜੇ ਲੋਕ ਜ਼ਿੰਮੇਵਾਰ ਸੀਗੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਬਣਦੀਆਂ ਸਜ਼ਾਵਾਂ ਆਪ ਦਿੱਤੀਆਂ। ਅਤੇ ਗੁਰੂ ਕੇ ਖਾਲਸੇ ਨੂੰ ਵੀ ਗੁਰੂ ਸਾਹਿਬ ਜੀ ਨੇ ਆਖਿਆ ਵੀ ਜਿਹੜਾ ਮਜ਼ਲੂਮ ਹੈਗਾ ਉਹਦੇ 'ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ 'ਤੇ ਵਾਰ ਨਹੀਂ ਕਰਨਾ, ਵਗੈਰਾ ਵਗੈਰਾ। ਗੁਰੂ ਸਾਹਿਬ ਜੀ ਨੇ ਦਿਸ਼ਾ ਨਿਰਦੇਸ਼ ਬਕਾਇਦਾ ਦਿੱਤੇ ਹੋਏ ਆ। ਸਿੱਖ ਕਦੇ ਵੀ ਐਵੇਂ ਨਹੀਂ ਕਰਦਾ ਹੈਗਾ। ਜੇ ਕੋਈ ਸਿੱਖ ਹੋ ਕੇ ਇੱਦਾਂ ਕਰਦਾ ਹੈਗਾ ਤਾਂ ਸਿੱਖ ਕਦੇ ਵੀ ਉਹਦੀ ਹਮਾਇਤ ਦੇ ਉੱਪਰ ਨਹੀਂ ਆਉਂਦੇ ਹੈਗੇ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਸਕਦੇ ਹੈਗੇ ਹੋ, ਪੁਰਾਣਾ ਪੜ੍ਹ ਲਓ ਚਾਹੇ ਅਤੇ ਭਾਵੇਂ ਤੁਸੀਂ ਅੱਜ ਦਾ ਪੜ੍ਹ ਲਓ। ਹੁਣ ਜਿਸ ਮੁਲਕ ਦੇ ਵਿੱਚ ਜਦੋਂ ਤੁਸੀਂ ਦੇਖੋ ਪਿੱਛੇ ਵੀ ਕਿੰਨੀਆਂ ਘਟਨਾਵਾਂ ਇੱਦਾਂ ਦੀਆਂ ਵਾਪਰੀਆਂ, ਅੱਜ ਸੋਸ਼ਲ ਮੀਡੀਆ ਦਾ ਯੁੱਗ ਹੈਗਾ, ਤੁਸੀਂ ਆਪ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਲਿਖ ਲਿਖ ਕੇ ਵੀ ਸਾਂਝੀਆਂ ਕਰਦੇ ਆ। ਜਦੋਂ ਕਿਸੇ ਵੱਖ-ਵੱਖ ਪੰਜਾਬੋਂ ਬਾਹਰ ਹੋਰ ਵੱਖ-ਵੱਖ ਇਸ ਮੁਲਕ ਦੀਆਂ ਸਟੇਟਾਂ ਦੇ ਵਿੱਚ, ਸੂਬਿਆਂ ਦੇ ਵਿੱਚ ਜਦੋਂ ਉੱਥੇ ਰੇਹੜੀਆਂ ਦੇ ਉੱਪਰ ਜਾਂ ਦੁਕਾਨਾਂ ਦੇ ਉੱਪਰ ਲਿਖ ਕੇ ਲਾ ਦਿੱਤਾ ਜਾਵੇ ਵੀ ਤੁਹਾਡੇ ਲਈ ਲਿਖਣਾ ਬੇਹੱਦ ਜ਼ਰੂਰੀ ਹੈ ਵੀ ਤੁਹਾਡਾ ਨਾਮ ਕੀ ਹੈਗਾ ਤਾਂ ਕਿ ਤੁਹਾਡੀ ਪਹਿਚਾਣ ਹੋ ਸਕੇ। ਜਦੋਂ ਇੱਦਾਂ ਦੀਆਂ ਗੱਲਾਂ ਬਾਤਾਂ ਹੋਣ ਵੀ ਧਰਮ ਦੇਖ ਕੇ ਹੀ ਕਿਸੇ ਦੇ ਕੋਲੋਂ ਸਬਜ਼ੀ ਖਰੀਦਣੀ ਹੈ, ਵੀ ਜਿਹਦੇ ਕੋਲੋਂ ਆਪਾਂ ਸਬਜ਼ੀ ਖਰੀਦਣੀ ਹੈ ਉਹਦਾ ਧਰਮ ਕੀ ਹੈਗਾ ਆ। ਜਦੋਂ ਇਹ ਗੱਲ ਵੇਖਣੀ ਹੈ ਵੀ ਜਿਹਦੇ ਕੋਲੋਂ ਆਪਾਂ ਮਠਿਆਈ ਖਰੀਦਣੀ ਆ ਉਹਦਾ ਧਰਮ ਕੀ ਹੈਗਾ ਆ। ਜਦੋਂ ਇਸ ਕਿਸਮ ਦੀਆਂ ਚੀਜ਼ਾਂ ਅਸੀਂ ਇਹ ਮੇਰੇ ਕਹਿਣ ਦਾ ਭਾਵ ਇਹ ਹੈਗਾ ਵੀ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਹੈ, ਉਹਨਾਂ ਦੇ ਖਿਲਾਫ ਬਣਦੀ ਸਰਦੀ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਹੈ, ਤਾਂ ਫਿਰ ਉਹ ਲੋਕ ਕਿਸ ਕੈਟਾਗਰੀ ਵਿੱਚ ਆਉਂਦੇ ਆ? ਇਹਨੂੰ ਕਹਿੰਦੇ ਆ ਵੀ ਨਫ਼ਰਤ ਦੇ ਬੀਜ ਬੀਜਣੇ। ਜਦੋਂ ਸਰਕਾਰਾਂ ਕਾਰਵਾਈ ਨਹੀਂ ਕਰਦੀਆਂ ਆਪਣੇ ਹੀ ਮੁਲਕ ਦੇ ਲੋਕਾਂ ਦੇ ਖਿਲਾਫ ਜਿਹੜੇ ਨਾਗਰਿਕ ਸੀਗੇ, ਜਿਹੜੇ ਆਮ ਲੋਕ ਹੈਗੇ ਆ, ਤਾਂ ਫਿਰ ਮੈਨੂੰ ਇਹ ਲੱਗਦਾ ਹੈਗਾ ਕਿ ਸਰਕਾਰਾਂ ਆਪ ਵੀ ਨਫ਼ਰਤ ਦੇ ਬੀਜ ਬੀਜਣ ਦਾ ਇੱਕ ਕਾਰਨ ਬਣਦੀਆਂ ਆ। ਇਸ ਕੈਟਾਗਰੀ ਵਿੱਚ ਖਿਲਾਰਿਆ ਜਾ ਸਕਦਾ ਹੈਗਾ, ਉਹਨਾਂ ਨੂੰ ਆਪਣੇ ਆਪ ਨੂੰ ਠੀਕ ਕਰਨ ਦੀ ਲੋੜ ਹੈ। ਆਮ ਲੋਕਾਂ ਨੂੰ ਵੀ ਚਾਹੀਦਾ ਹੁੰਦਾ ਹੈਗਾ ਕਿ ਉਹ ਉਹਨਾਂ ਦੇ ਪਿੱਛੇ ਲੱਗ ਕੇ ਇਸ ਕਿਸਮ ਦੀਆਂ ਹਰਕਤਾਂ ਅਤੇ ਕਰਤੂਤਾਂ ਨਾ ਕਰਨ, ਕਿਉਂਕਿ ਇਹਦੇ ਖਮਿਆਜ਼ੇ ਭੁਗਤਣੇ ਪੈਂਦੇ ਹੁੰਦੇ ਆ ਆਉਂਦੇ ਸਮੇਂ ਦੇ ਵਿੱਚ। ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਆਪਣੇ ਮਨ ਦੇ ਉੱਪਰ, ਆਪਣੀ ਆਤਮਾ ਦੇ ਉੱਪਰ ਵੀ ਇੱਕ ਭਾਰ ਪੈਂਦਾ ਹੈਗਾ। ਤੁਸੀਂ ਨਾ ਉੱਥੇ ਜਾਇਓ ਗੂਗਲ ਦੇ ਉੱਪਰ, ਉੱਥੇ ਜਾ ਕੇ ਨਾ ਸਰਚ ਕਰਿਓ, ਇੱਕ ਦੋ ਅੱਖਰ ਲਿਖਿਓ ਉੱਥੇ ਜਾ ਕੇ, ਇੱਕ ਹੈਗਾ ਬੁਆਏ ਕਰਕੇ ਆਉਂਦਾ ਹੈਗਾ ਇੱਦਾਂ, ਮੈਨੂੰ ਭੁੱਲ ਗਿਆ ਹੈਗਾ ਸ਼ਾਇਦ ਤੁਸੀਂ, ਉਹ ਕੁਛ ਹੈਗਾ, ਜੇ ਮੈਨੂੰ ਯਾਦ ਆ ਜਾਊਗਾ ਮੈਂ ਤੁਹਾਨੂੰ ਦੱਸੂਗਾ। ਇੱਕ ਨਾ ਜਦੋਂ ਗੁਜਰਾਤ ਦੇ ਵਿੱਚ ਕਤਲੇਆਮ ਹੋਇਆ ਸੀਗਾ ਅਤੇ ਉਸ ਵੇਲੇ ਉਹ ਸਾਰਾ ਕੁਛ ਵਾਪਰਿਆ ਸੀਗਾ, ਅਤੇ ਜਦੋਂ ਉਹ ਸਾਰਾ ਕੁਛ ਵਾਪਰਿਆ ਸੀਗਾ ਅਤੇ ਇੱਕ ਉਸ ਵੇਲੇ ਹਲਕੀ ਜਿਹੀ ਉਮਰ ਦਾ ਇੱਕ ਨੌਜਵਾਨ ਸੀਗਾ, ਉਹ ਵੀ ਉਸ ਭੀੜ ਦਾ ਹਿੱਸਾ ਬਣਿਆ। ਉਹਨੇ ਵੀ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਵੀ ਭੀੜਾਂ ਦੇ ਨਾਲ ਰਲ ਕੇ ਇੱਕ ਖਾਸ ਫਿਰਕੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ। ਅਤੇ ਪੋਸਟਰ ਬੁਆਏ, ਹਾਂ ਮੈਨੂੰ ਯਾਦ ਆ ਗਿਆ, ਮੈਂ ਕਹਿ ਰਿਹਾ ਸੀਗਾ ਵੀ ਗੂਗਲ ਦੇ ਉੱਪਰ ਜਾ ਕੇ ਸਰਚ ਕਰਿਓ, ਤੁਸੀਂ ਗੂਗਲ ਦੇ ਉੱਪਰ ਜਾ ਕੇ ਸਰਚ ਕਰਿਓ POSTER poster, space ਦੇ ਕੇ ਲਿਖਿਓ BOY boy, poster boy, ਤਾਂ ਤੁਹਾਡੇ ਸਾਹਮਣੇ ਆਊਗਾ। ਉਹ ਜਿਹੜਾ ਪੋਸਟਰ ਬੁਆਏ ਹੈ ਨਾ ਜੀ, ਅੱਜ ਉਹਦੀਆਂ ਇੰਟਰਵਿਊਜ਼ ਵਾਇਰਲ ਹੁੰਦੀਆਂ ਕਈ ਵਾਰ, ਉਹ ਦੱਸਦਾ ਆ, ਉਹ ਕਹਿੰਦਾ ਕਿ ਮੈਂ ਸੜਕ ਦੇ ਕੰਢੇ ਦੇ ਉੱਪਰ, ਸੜਕ ਦੇ ਕੰਢੇ ਦੇ ਉੱਪਰ ਕਹਿੰਦਾ ਮੈਂ ਮੋਚੀ ਦੀ ਦੁਕਾਨ ਖੋਲ੍ਹ ਕੇ ਬੈਠਾ ਹੋਇਆ, ਸੜਕ ਦੇ ਕੰਢੇ ਦੇ ਉੱਪਰ, ਸੜਕ ਦੇ ਕੰਢੇ ਦੇ ਉੱਪਰ ਜੁੱਤੀਆਂ ਗੰਢਦਾ ਲੋਕਾਂ ਦੀਆਂ, ਪਰ ਉਸ ਵੇਲੇ ਕਹਿੰਦਾ ਮੈਂ ਉਸ ਭੀੜ ਦਾ ਹਿੱਸਾ ਬਣ ਕੇ ਅਤੇ ਮੈਂ ਸਾਰਾ ਕੁਝ ਕੀਤਾ। ਇੱਦਾਂ ਦੋਨੇ ਬਾਹਾਂ ਤਾਂਹ ਨੂੰ ਕੀਤੀਆਂ ਹੋਈਆਂ ਇੱਦਾਂ ਉਹਨੇ, ਅਤੇ ਪੂਰੀ ਭੀੜ ਦਾ ਹਿੱਸਾ ਔਰ ਪਿੱਛੇ ਪੂਰੀਆਂ ਐਨ ਅੱਗ ਦੀਆਂ ਲਾਟਾਂ ਬਲਦੀਆਂ ਪਈਆਂ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਜਵਾਨੀ ਦਾ ਜਾਂ ਸੱਤਾ ਦਾ ਜਾਂ ਸਾਨੂੰ ਲੱਗਦਾ ਵੀ ਕਿਸੇ ਨੂੰ ਵੀ ਸਾਡੇ ਪਿੱਛੇ ਕਿਸੇ ਦਾ ਹੱਥ ਹੈਗਾ ਆ, ਵੱਡੀਆਂ ਤਾਕਤਾਂ ਦਾ, ਸਾਨੂੰ ਉਹਨਾਂ ਨੇ ਬਚਾ ਲੈਣਾ, ਪਰ ਆਪਦੀ ਆਤਮਾ ਦੇ ਉੱਪਰ ਇੱਕ ਬੋਝ ਹੁੰਦਾ ਹੈਗਾ। ਉਹ ਬੰਦਾ ਇੰਟਰਵਿਊਜ਼ ਵਿੱਚ ਦੱਸਦਾ ਹੈਗਾ, ਕਹਿੰਦਾ ਮੇਰੇ ਉੱਪਰ ਬਹੁਤ ਜ਼ਿਆਦਾ ਬੋਝ ਹੈਗਾ। ਉਹ ਆਮ ਲੋਕਾਂ ਨੂੰ ਵੀ ਸਮਝਾਉਂਦਾ, ਕਹਿੰਦਾ ਤੁਸੀਂ ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗਿਆ ਕਰੋ ਜਿਹੜੇ ਲੋਕ ਇਸ ਕਿਸਮ ਦੇ ਨਾਲ ਨਫ਼ਰਤ ਦੇ ਬੀਜ ਬੀਜਦੇ ਆ। ਇੱਥੇ ਸਿੱਖਾਂ ਨੇ ਵੀ ਹੰਢਾਇਆ, ਅੱਜ ਤੱਕ ਵੀ ਹੰਢਾਉਂਦੇ ਆ। ਮੁਸਲਮਾਨ ਭਾਈਚਾਰੇ ਦੇ ਨਾਲ ਪਿਛਲੇ ਸਮੇਂ 'ਚ ਕਾਫੀ ਵਾਰੀ ਆਪਾਂ ਗੱਲ ਵੀ ਕਰ ਚੁੱਕੇ ਹਾਂ, ਕਿੰਨੀਆਂ ਵੀਡੀਓਜ਼ ਵਾਇਰਲ ਹੋ ਚੁੱਕੀਆਂ ਨੇ ਵੀ ਧੱਕੇ ਦੇ ਨਾਲ ਬੋਲ ਜੈ ਸ਼੍ਰੀ ਰਾਮ, ਬੋਲ ਜੈ ਸ਼੍ਰੀ ਰਾਮ, ਕਤਲ ਤੱਕ ਵੀ ਕਰ ਦਿੱਤਾ ਗਿਆ ਕਈਆਂ ਨੂੰ। ਹੁਣ ਢੁਕਵੀਆਂ ਕਾਰਵਾਈਆਂ ਨਹੀਂ ਹੁੰਦੀਆਂ। ਮਾਲੇਗਾਂਵ ਬੰਬ ਧਮਾਕੇ ਹੁੰਦੇ ਆ, ਸਾਧਵੀ ਪ੍ਰਗਿਆ ਠਾਕੁਰ ਹੋ ਗਈ ਹੈ, ਕਰਨਲ ਪੁਰੋਹਿਤ ਹੋ ਗਈ ਹੈ, ਹੋ ਗਿਆ ਆ, ਅਤੇ ਉਹਨਾਂ ਦੇ ਖਿਲਾਫ ਜਿਹੜੀਆਂ ਹੁਣ ਜਦੋਂ ਉਹ ਜੇਲ੍ਹ ਵਿੱਚ ਹੁੰਦੇ ਆ, ਉਹਨਾਂ ਨੂੰ ਇਲੈਕਸ਼ਨ ਵੀ ਲੜਵਾਏ ਜਾਂਦੇ ਆ, ਜਿਤਵਾਇਆ ਵੀ ਜਾਂਦਾ ਹੈਗਾ, ਪਾਰਟੀਆਂ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਵੀ ਕੀਤਾ ਜਾਂਦਾ ਹੈਗਾ, ਫਿਰ ਇਲੈਕਸ਼ਨ ਲੜਵਾਏ ਜਾਂਦੇ, ਸਾਰਾ ਕੁਛ ਕੀਤਾ ਜਾਂਦਾ, ਜਿਤਾਇਆ ਜਾਂਦਾ ਉਹਨਾਂ ਨੂੰ, ਫਿਰ ਆਪਣੇ ਨਾਲ ਉਹਨਾਂ ਨੂੰ ਰੱਖਿਆ ਜਾਂਦਾ ਹੈਗਾ ਆ। ਹੁਣ ਦੇਖੋ ਚਾਹੀਦਾ ਤਾਂ ਕੀ ਸੀਗਾ, ਪਰ ਕੀਤਾ ਕੀ। ਹੁਣ ਬੀਜ ਬੀਜੇ ਨਾ, ਹੁਣ ਬਾਣੀ ਦੀ ਗੱਲ ਕਰਦਾ ਪਿਆ ਮੈਂ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿਸੇ ਨਾ ਕਿਸੇ ਰੂਪ ਦੇ ਵਿੱਚ ਜੋ ਕੀਤਾ ਹੈਗਾ ਉਹ ਸਾਨੂੰ ਆਉਂਦੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਆਉਂਦਾ ਹੈਗਾ। ਜਦੋਂ ਅਸੀਂ ਕਿਸੇ ਚੀਜ਼ ਦਾ ਪਛਤਾਵਾ ਕਰਦੇ ਹਾਂ, ਸਾਡੇ ਕੋਲੋਂ ਕੱਲ੍ਹ ਕੋਈ ਮਾੜੀਆਂ ਚੀਜ਼ਾਂ ਹੋ ਗਈਆਂ, ਆਉਂਦੇ ਸਮੇਂ ਦੇ ਵਿੱਚ ਅੱਜ ਜੇ ਆਪਾਂ ਪਛਤਾਵਾ ਕਰਦੇ ਹਾਂ ਤਾਂ ਆਉਂਦੇ ਸਮੇਂ ਦੇ ਵਿੱਚ ਸਾਡਾ ਜਿਹੜਾ ਉਹ ਕੀਤਾ ਹੋਇਆ ਪਛਤਾਵਾ ਆ, ਸ਼ਾਇਦ ਸਾਨੂੰ ਜ਼ਿਆਦਾ ਦੁੱਖ ਪਹੁੰਚਾਉਣ ਦੀ ਵਜ੍ਹਾ ਨਾ ਬਣੇ, ਸ਼ਾਇਦ ਅਸੀਂ ਥੋੜ੍ਹੇ ਜਿਹੇ ਸੁਖਾਲੇ ਹੋ ਜਾਈਏ। ਪਰ ਇਹ ਨਹੀਂ ਹੁੰਦਾ ਹੈਗਾ ਕਿ ਆਪਾਂ ਉਹ ਸਾਰੇ ਕਾਸੇ ਤੋਂ ਬਚ ਸਕੀਏ। ਸੋ ਆਹ ਜਿਹੜੀ ਖਬਰ ਹੈਗੀ ਆ ਨਾ, ਜਿੱਥੇ ਦਿਲ ਝੰਜੋੜ ਕੇ ਗਈ ਹੈ, ਆਪਾਂ ਇਹਦੀ ਨਿੰਦਿਆ ਵੀ ਕਰਦੇ ਹਾਂ, ਜਿੰਨੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈਗੀ ਆ, ਪਰ ਜਿੱਥੋਂ ਕੁਛ ਗੱਲ ਸ਼ੁਰੂ ਕੀਤੀ ਸੀਗੀ ਉੱਥੇ ਕੁ ਲਿਆਣ ਕੇ ਆਪਾਂ ਗੱਲ ਨੂੰ ਸਮਾਪਤੀ ਵੱਲ ਨੂੰ ਲੈ ਕੇ ਜਾਂਦੇ ਹਾਂ। ਜਦੋਂ ਆਪਣੇ ਪਰਿਵਾਰ ਦੇ ਲੋਕ ਜੇ ਕੋਈ ਗਲਤੀ ਕਰਨ ਤਾਂ ਉਹਨਾਂ ਨੂੰ ਜ਼ਰੂਰ ਕਹਿਣਾ ਚਾਹੀਦਾ ਹੈਗਾ ਕਿ ਇੱਥੇ ਤੁਹਾਡੀ ਗਲਤੀ ਹੈ। ਪਰ ਹੁਣ ਜੇ ਪਰਿਵਾਰ ਦੇ ਜਿਹੜੇ ਮੁਖੀ ਆ ਉਹ ਆਪ ਹੀ ਆਪਣੇ ਪਰਿਵਾਰ ਦੇ ਛੋਟੇ ਜੀਆਂ ਨੂੰ, ਪਰਿਵਾਰ ਦੇ ਹੋਰ ਮੈਂਬਰਾਂ ਨੂੰ ਹੱਲਾਸ਼ੇਰੀ ਦੇ ਕੇ ਕਹਿਣ ਕੋਈ ਨਹੀਂ ਪੁੱਤ ਤੇਰੇ ਮਗਰੋਂ ਆਪਾਂ, ਕੋਈ ਗੱਲ ਨਹੀਂ ਤੂੰ ਚੱਕੀ ਚੱਲ ਫੱਟੇ, ਫਿਰ ਕੰਮ ਗਲਤ ਹੋ ਜਾਂਦਾ ਹੈਗਾ ਆ। ਇੱਦਾਂ ਹੀ ਮੁਲਕ ਦੀਆਂ ਸਰਕਾਰਾਂ, ਹਕੂਮਤਾਂ ਜੇ ਉਹ ਆਪ ਕਿਸੇ ਦੀ ਪਿੱਠ ਦੇ ਉੱਪਰ ਖਲੋਣ, ਜਿਹੜੇ ਕੁਛ ਇੱਦਾਂ ਦਾ ਨਫ਼ਰਤ ਦੇ ਬੀਜ ਬੀਜਣ ਜਾਂ ਇਸ ਕਿਸਮ ਦਾ ਕਿਸੇ ਦਾ ਧਰਮ ਦੇਖ ਕੇ ਕਿਸੇ ਨੂੰ ਇਨਸਾਫ ਦਿੱਤਾ ਜਾਣਾ ਹੈਗਾ ਜਾਂ ਕਿਸੇ ਦੀ ਟਾਰਗੇਟ ਕਿਲਿੰਗਸ ਹੋਣੀ ਹੈਗੀ ਆ ਜਾਂ ਜੋ ਵੀ ਹੈਗਾ ਫੇਕ ਐਨਕਾਊਂਟਰ ਹੋਣੇ ਹੈਗੇ ਆ, ਕਿਸੇ ਦੇ ਖਾਸ ਧਰਮ ਦੇ ਲੋਕਾਂ ਦੇ ਹੱਕ ਹਕੂਕ ਦੱਬ ਕੇ ਰੱਖਣੇ ਆ, ਉਹਨਾਂ ਦੇ ਕੋਲੋਂ ਅੱਡਰੀ ਤੇ ਨਿਆਰੀ ਹੋਂਦ ਹਸਤੀ ਖੋਹ ਲੈਣੀ ਹੈ। ਜੇ ਦਲਿਤ ਭਾਈਚਾਰੇ ਦੇ ਲੋਕ ਜੇ ਕੋਈ ਬਰਦਾਸ਼ਤ ਨਹੀਂ ਕਰਦਾ ਹੈਗਾ ਵੀ ਇਹਨੇ ਟੌਰ ਕਾਹਤੋਂ ਕੱਢ ਲਈ ਹੈ, ਤਾਂ ਆਪਾਂ ਘੋੜੀ ਨਹੀਂ ਚੜ੍ਹਨ ਦੇਣਾ ਹੈਗਾ ਇਹਨੂੰ, ਅਤੇ ਜੇ ਘੋੜੀ ਨਹੀਂ ਚੜ੍ਹਨ ਦੇਣਾ ਹੈਗਾ ਤਾਂ ਫਿਰ ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈਗਾ, ਛੋਟੇ ਛੋਟੇ ਮਾਸੂਮ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਅਤੇ ਜਿਹੜੇ ਲੋਕ ਇੱਦਾਂ ਕਰਦੇ ਹੈਗੇ ਆ, ਉਹਨਾਂ ਦੇ ਖਿਲਾਫ ਜਦੋਂ ਢੁਕਵੀਂ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਇਹ ਕੋਈ ਗੱਲ ਠੀਕ ਨਹੀਂ ਹੁੰਦੀ ਹੈਗੀ, ਇਹ ਗੱਲ ਬਹੁਤ ਹੀ ਜ਼ਿਆਦਾ ਮਾੜੀ ਹੁੰਦੀ ਹੈ। ਹੁਣ ਜਿਹੜੀ ਇਹ ਖਬਰ ਹੈਗੀ ਆ, ਇਹਨੂੰ ਅਲੱਗ-ਅਲੱਗ ਨਿਊਜ਼ ਚੈਨਲ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਪ੍ਰਚਾਰ ਰਹੇ ਆ, ਲੋਕਾਂ ਦੇ ਸਾਹਮਣੇ ਪਰੋਸ ਰਹੇ ਆ, ਇੱਕ ਸਨਸਨੀਖੇਜ਼ ਵਾਲਾ ਇੱਕ ਮਾਹੌਲ, ਲੋਕਾਂ ਦੇ ਦਿਮਾਗ ਦੇ ਵਿੱਚ ਦਹਿਸ਼ਤ ਦਾ ਇੱਕ ਮਾਹੌਲ ਪੈਦਾ ਕਰਨ ਦੇ ਯਤਨ ਕੀਤੇ ਜਾ ਰਹੇ ਆ। ਪਰ ਸੱਚਾਈ ਜਿਹੜੀ ਹੈ ਉਹਨੂੰ ਖੰਗਾਲ ਕੇ, ਉਹਨੂੰ ਲੱਭ ਕੇ ਲੋਕਾਂ ਦੇ ਸਾਹਮਣੇ ਰੱਖਣ ਦੇ ਯਤਨ ਨਹੀਂ ਕੀਤੇ ਜਾ ਰਹੇ ਹੈਗੇ। ਆ ਜਿਹੜੀਆਂ ਮੈਂ ਪਹਿਲਾਂ ਗੱਲਾਂ ਕਰਕੇ ਹਟਿਆ ਵੀ ਕੁਛ ਕਸੂਰ ਆਪਣਾ ਵੀ ਤਾਂ ਹੈ ਨਾ, ਇੱਦਾਂ ਦੀਆਂ ਗੱਲਾਂ ਬਾਤਾਂ ਵਾਲੇ ਪਾਸੇ ਨੂੰ ਪਹਿਲਾਂ ਜਾਣਾ ਪਊਗਾ ਜ਼ਰੂਰ। ਹਾਂ, ਇੱਥੇ ਇਹ ਜ਼ਰੂਰ ਹੈਗਾ ਭਈ ਜੇ ਇੱਧਰ ਕੋਈ ਕਮੀਆਂ ਪੇਸ਼ੀਆਂ ਹੈਗੀਆਂ ਅਤੇ ਦੂਸਰਾ ਕੋਈ ਆ ਕੇ ਸਾਰਾ ਕੁਛ ਕਰਦਾ ਹੈਗਾ ਤਾਂ ਕਾਬਲੇ ਬਰਦਾਸ਼ਤ ਤਾਂ ਨਹੀਂ ਹੁੰਦਾ ਹੈਗਾ, ਬਰਦਾਸ਼ਤ ਕਰਨ ਦੇ ਯੋਗ ਤਾਂ ਨਹੀਂ ਹੁੰਦਾ ਹੈਗਾ। ਠੀਕ ਹੈ, ਜਿਨ੍ਹਾਂ ਨੇ ਇਹ ਕੀਤਾ ਹੈਗਾ ਉਹਨਾਂ ਦੇ ਖਿਲਾਫ ਢੁਕਵੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਅਤੇ ਬਣਦੀਆਂ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਪਰ ਨਾਲ ਦੀ ਨਾਲ ਜੇ ਪਹਿਲਾਂ ਨਹੀਂ ਤਾਂ ਅੱਜ ਹੀ ਇਸ ਗੱਲ ਦਾ ਸਬਕ ਲੈ ਲੈਣਾ ਚਾਹੀਦਾ ਹੈਗਾ ਕਿ ਅਸੀਂ ਵੀ ਕੁਛ ਅਗਾਂਹ ਤੋਂ ਇੱਦਾਂ ਦਾ ਨਹੀਂ ਕਰਿਆ ਕਰਾਂਗੇ। ਜੇ ਮੁਲਕ ਸਮਝਦੇ ਹੋ ਵੀ ਮੁਲਕ ਸਾਰਿਆਂ ਦਾ ਸਾਂਝਾ ਹੈਗਾ, ਜੇ ਕਹਿੰਦੇ ਹੋ ਵੀ ਹਿੰਦੂ, ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਪਾਰਸੀ ਜਾਂ ਜਿਹੜੇ ਲੋਕ ਧਰਮ ਨੂੰ ਨਹੀਂ ਵੀ ਕਿਸੇ ਨੂੰ ਮੰਨਦੇ ਹੈਗੇ ਵੀ ਉਹ ਵੀ ਸਾਰੇ ਸਾਡੇ ਸਾਂਝੇ ਹੈਗੇ ਆ, ਜੇ ਤਾਂ ਇੱਦਾਂ ਸਮਝਦੇ ਆ ਫਿਰ ਬਰਾਬਰ ਦੇ ਉਹਨਾਂ ਨੂੰ ਸ਼ਹਿਰੀ ਬਣਾ ਕੇ ਰੱਖੋ। ਜੇ ਬੰਦੀ ਸਿੰਘ ਰਿਹਾਈਆਂ ਪੂਰੀਆਂ, ਸਜ਼ਾਵਾਂ ਪੂਰੀਆਂ ਕਰ ਚੁੱਕਿਆ, ਰਿਹਾ ਕਰੋ ਨਾ ਉਹਨਾਂ ਨੂੰ, ਬਣਦਾ ਰਿਹਾ ਕਰਨਾ। ਵਾਅਦੇ ਕਰਦੇ ਹੋ ਪਰ ਵਾਅਦੇ ਵਫਾ ਨਹੀਂ ਹੁੰਦੇ ਹੈਗੇ, ਤਾਂ ਫਿਰ ਖਾਸ ਜਿਹੜੇ ਕਮਿਊਨਿਟੀ ਹੁੰਦੀ ਹੈਗੀ ਆ ਜਿਨ੍ਹਾਂ ਦੇ ਨਾਲ ਧੱਕਾ ਵਧੀਕੀ ਹੁੰਦੀ ਆ, ਉਹਨਾਂ ਦੇ ਮਨਾਂ ਵਿੱਚ ਰੋਸ ਤਾਂ ਹੁੰਦਾ ਹੀ ਆ ਨਾ ਫਿਰ। ਸੋ ਉਹ ਜਿਹੜਾ ਰੋਸ ਦਾ ਪ੍ਰਗਟਾਵਾ ਜਦੋਂ ਉਹ ਕਰਦੇ ਹੈਗੇ ਆ ਤਾਂ ਫਿਰ ਕਈ ਵਾਰ ਤਾਂ ਕਿਸੇ ਦੇ ਦਿਲ ਦੇ ਵਿੱਚੋਂ ਨਿਕਲੀ ਹੋਈ ਇੱਕ ਹੂਕ ਜਿਹੜੀ ਆ, ਇੱਕ ਆਹ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਉਹ ਵੀ ਲੈ ਬਹਿੰਦੀ ਹੁੰਦੀ ਆ ਕਈ ਵਾਰਾਂ। ਇਤਿਹਾਸ ਪੜ੍ਹਦੇ ਆ ਨਾ ਆਪਾਂ, ਕਹਾਵਤਾਂ ਵੀ ਬਣੀਆਂ ਹੋਈਆਂ ਇੱਦਾਂ ਦੀਆਂ। ਸੋ ਅਖੀਰ ਦੇ ਵਿੱਚ ਮੈਂ ਜਿਹੜਾ ਸਾਡਾ ਪੱਤਰਕਾਰ ਭਾਈਚਾਰਾ ਹੈਗਾ ਉਹਨਾਂ ਨੂੰ ਜ਼ਰੂਰ ਇਹ ਗੱਲ ਕਹਿਣੀ ਚਾਹੂੰਗਾ, ਖਬਰ ਨੂੰ ਇੱਦਾਂ ਵੀ ਪੜ੍ਹ ਕੇ ਸੁਣਾਇਆ ਜਾ ਸਕਦਾ ਸ਼ਾਇਦ। ਮੈਂ ਨਹੀਂ ਕਹਿੰਦਾ ਹੈਗਾ ਕਿ ਜੋ ਮੈਂ ਕਹਿਣ ਲੱਗਾ ਬਿਲਕੁਲ ਠੀਕ ਹੀ ਹੈਗਾ ਆ, ਵੀ ਕੱਲ੍ਹ ਆਹ ਘਟਨਾ ਵਾਪਰੀ ਹੈਗੀ ਆ, ਸੋਚ ਕੇ ਦੇਖੋ, ਆਮ ਲੋਕਾਂ ਨੂੰ ਸੰਬੋਧਿਤ ਹੋ ਕੇ ਕਿਹਾ ਜਾ ਸਕਦਾ ਭਈ ਕੋਈ ਉੱਥੇ ਭੇਲਪੂਰੀ ਖਾ ਰਿਹਾ ਹੈਗਾ ਆ, ਇੱਕ ਪਤੀ ਖੜ੍ਹਾ ਹੈਗਾ ਆ, ਲਾਗੇ ਪਤਨੀ ਖਲੋਤੀ ਆ, ਕੋਈ ਆਉਂਦੇ ਆ ਹਥਿਆਰਬੰਦ ਲੋਕ ਆਣ ਕੇ ਪੁੱਛਦੇ ਆ ਭਈ ਤੁਹਾਡਾ ਨਾਮ ਕੀ ਹੈਗਾ, ਕਿਸ ਧਰਮ ਦੇ ਨਾਲ ਸੰਬੰਧਿਤ ਹੋ, ਤੇ ਜੇ ਉਹ ਕੋਈ ਦੱਸਦਾ ਆਪਦਾ ਧਰਮ ਤਾਂ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਲਾਗੇ ਖੜ੍ਹੀ ਉਹਦੀ ਪਤਨੀ, ਉਹਦੇ ਦਿਲ ਦੇ ਉੱਪਰ ਕੀ ਬੀਤਦੀ ਹੋਊਗੀ, ਕਿੰਨੇ ਸੁਪਨੇ ਸਿਰਜੇ ਹੋਣਗੇ ਕਿ ਆਪਾਂ ਇੱਥੇ ਖੜ੍ਹੇ ਹੋ ਕੇ ਭੇਲਪੂਰੀ ਖਾ ਰਹੇ ਹਾਂ, ਆਪਾਂ ਇਹ ਤੋਂ ਬਾਅਦ ਘਰ ਨੂੰ ਜਾਣਾ, ਸਾਡੇ ਘਰ ਦੇ ਵਿੱਚ ਬੱਚੇ ਸਾਡਾ ਇੰਤਜ਼ਾਰ ਕਰ ਰਹੇ ਆ, ਵਗੈਰਾ ਵਗੈਰਾ। ਅਸੀਂ ਕਿੰਨੀਆਂ ਪਲੈਨਿੰਗਸ ਕੀਤੀਆਂ ਹੋਣਗੀਆਂ, ਕੀ ਉਹਨਾਂ ਦੇ ਦਿਲ ਦੇ ਉੱਪਰ ਬੀਤਦੀ ਹੈ, ਕੀ ਉਹਨਾਂ ਦੇ ਜਦੋਂ ਉਹ ਪ੍ਰਚਾਰਦੇ ਹੈਗੇ ਆ ਸਾਡੇ ਨਿਊਜ਼ ਚੈਨਲ, ਸਾਡੇ ਅਦਾਰੇ, ਵੀ ਕਸ਼ਮੀਰ ਦੇ ਹਾਲਾਤ ਕਿਸੇ ਤੋਂ ਲੁਕੇ ਛਿਪੇ ਹੋਏ ਤਾਂ ਨਹੀਂ ਹੈਗੇ ਵੀ ਕਿਵੇਂ ਦੇ ਹਾਲਾਤ ਹੈਗੇ ਆ। ਪਾਕਿਸਤਾਨ ਦੇ ਉੱਪਰ ਜਾਂ ਗੁਆਂਢੀ ਮੁਲਕਾਂ ਦੇ ਉੱਪਰ ਵੀ ਦੋਸ਼ ਲਾਏ ਜਾਂਦੇ ਹੈਗੇ ਆ ਤੇ ਉੱਥੇ ਕਿੰਨੀ ਜ਼ਿਆਦਾ ਸੁਰੱਖਿਆ ਹੁੰਦੀ ਹੈ, ਪਰ ਜਦੋਂ ਉੱਥੇ ਇੰਨੇ ਸੈਲਾਨੀ ਗਏ ਹੋਏ ਆ ਘੁੰਮਣ ਦੇ ਵਾਸਤੇ, ਤਾਂ ਉਹਨਾਂ ਸੈਲਾਨੀਆਂ ਦੇ ਵਾਸਤੇ ਉੱਥੇ ਉਸ ਵੇਲੇ ਫਿਰ ਵਰਦੀਧਾਰੀ ਕਿੱਥੇ ਸੀਗੇ? ਉਸ ਵੇਲੇ ਫਿਰ ਉਹ ਇੰਨੀ ਵੱਡੀ ਤਾਦਾਦ ਦੇ ਵਿੱਚ ਕਿਉਂ ਨਹੀਂ ਸੀਗੇ? ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸਵਾਲ ਜਿਹੜੇ ਹੈ ਸਾਡਾ ਪੱਤਰਕਾਰ ਭਾਈਚਾਰਾ ਉਹ ਮੂਹਰੇ ਰੱਖ ਸਕਦਾ ਹੈਗਾ ਆ। ਤੇ ਖਬਰਾਂ ਨੂੰ ਮੈਨੂੰ ਲੱਗਦਾ ਕਿ ਸਨਸਨੀਖੇਜ਼ ਬਣਾਉਣ ਦੀ ਬਜਾਏ ਜਿੱਥੇ ਆਪਣੀਆਂ ਸਰਕਾਰਾਂ ਦੇ ਮੂਹਰੇ ਸਵਾਲ ਖੜ੍ਹੇ ਕਰਨ ਦੀ ਜ਼ਰੂਰਤ ਹੈ, ਉੱਥੇ ਸਵਾਲ ਵੀ ਖੜ੍ਹੇ ਕਰਨੇ ਚਾਹੀਦੇ ਆ ਔਰ ਜਿਹੜੇ ਲੋਕ ਪੀੜਤ ਹੈਗੇ ਆ ਉਹਨਾਂ ਦੇ ਦਰਦ ਦੇ ਵਿੱਚ ਸ਼ਮੂਲੀਅਤ ਵੀ ਕਰਨੀ ਚਾਹੀਦੀ ਆ। ਸਾਡੀ ਭਾਸ਼ਾ ਦੇ ਵਿੱਚੋਂ ਇਸ ਗੱਲ ਦਾ ਝਲਕਾਰਾ ਪੈਣਾ ਚਾਹੀਦਾ ਵੀ ਜਿਹੜੇ ਲੋਕ ਪੀੜਤ ਹੈਗੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਸਾਡੀ ਗੱਲ ਸੁਣ ਕੇ ਲੱਗੇ ਤਾਂ ਸਹੀ ਮਾੜਾ ਜਿਹਾ ਨਾ ਪੱਤਰਕਾਰਾਂ ਦੀ ਜ਼ੁਬਾਨੀ ਵੀ, ਵੀ ਇਹਨਾਂ ਨੂੰ ਇਹਨਾਂ ਦੇ ਦਿਲ ਦੇ ਵਿੱਚ ਸਾਡੇ ਪ੍ਰਤੀ ਮਾੜੀ ਮੋਟੀ ਕੋਈ ਹਮਦਰਦੀ ਹੈਗੀ ਵੀ ਆ। ਕੇਵਲ ਇਹੀ ਨਾ ਲੱਗੀ ਜਾਵੇ ਉਹਨਾਂ ਨੂੰ ਕਿ ਸਾਡੇ ਤਾਂ ਘਰੇ ਸੱਥਰ ਵਿਛੇ ਹੋਏ ਆ ਤੇ ਬਸ ਇਹਨਾਂ ਨੂੰ ਆਪਣੀ ਵਿਊਅਰਸ਼ਿਪ ਦੀ ਲੱਗੀ ਹੋਈ ਆ, ਇਹਨਾਂ ਨੂੰ ਬਸ ਮਸਾਲਾ ਬਣਾ ਕੇ, ਇਹਨਾਂ ਨੂੰ ਸਨਸਨੀਖੇਜ਼ ਬਣਾ ਕੇ ਲੋਕਾਂ ਦੇ ਸਾਹਮਣੇ ਮਟੀਰੀਅਲ ਪਰੋਸਣ ਦੀ ਲੱਗੀ ਹੋਈ ਹੈ। ਘੱਟੋ ਘੱਟ ਉਹਨਾਂ ਨੂੰ ਇੰਨਾ ਕੁ ਤਾਂ ਨਾ ਲੱਗੇ ਨਾ, ਇੰਨਾ ਕੁ ਤਾਂ ਕੁਛ ਆਪਾਂ ਕਰ ਹੀ ਸਕਦੇ ਹਾਂ ਨਾ। ਸੋ ਅਖੀਰ ਦੇ ਵਿੱਚ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਦੇਸ਼ ਦੇ ਆਮ ਲੋਕ ਹੈਗੇ ਆ, ਇਲੈਕਸ਼ਨ ਦੁਬਾਰਾ ਫਿਰ ਹੋਣੇ ਆ, ਉਹਨਾਂ ਲੋਕਾਂ ਨੂੰ ਵੋਟ ਨਾ ਪਾਈ ਜਾਵੇ। ਉਹ ਕੋਈ ਵੀ ਸਿਆਸੀ ਪਾਰਟੀ ਹੋਵੇ ਜਿਹੜੀ ਨਫ਼ਰਤ ਦਾ ਪ੍ਰਚਾਰ ਕਰਦੀ ਹੈ, ਜਿਹੜੀ ਵੀ ਧਿਰ ਨਫ਼ਰਤ ਦੇ ਬੀਜ ਬੀਜਦੀ ਹੈ, ਜਿਹੜੀ ਵੀ ਧਿਰ ਲੋਕਾਂ ਦੇ ਕੋਲੋਂ, ਕਿਸੇ ਖਾਸ ਕਮਿਊਨਿਟੀ ਦੇ ਕੋਲੋਂ ਉਹਨਾਂ ਦੀ ਅੱਡਰੀ ਤੇ ਨਿਆਰੀ ਹੋਂਦ ਹਸਤੀ ਖੋਹੰਦੀ ਹੈ, ਜਿਹੜੀ ਵੀ ਧਿਰ ਜਾਂ ਜਿਹੜੀ ਵੀ ਪਾਰਟੀ ਹੱਕ, ਸੱਚ ਤੇ ਇਨਸਾਫ ਦੀ ਆਵਾਜ਼ ਬੁਲੰਦ ਕਰਨ ਵਾਲਿਆਂ ਨੂੰ ਕੁਚਲ ਦੇਣਾ ਚਾਹੁੰਦੀ ਹੈ, ਉਹਨਾਂ ਆਵਾਜ਼ਾਂ ਨੂੰ ਬੰਦ ਕਰਵਾਉਂਦੀ ਹੈ, ਤੁਸੀਂ ਉਹਨਾਂ ਦੇ ਮੂਹਰੇ ਸਵਾਲ ਤੇ ਖੜ੍ਹੇ ਕਰੋ ਨਾ ਜ਼ਰੂਰ। ਜੇ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਉਹਨਾਂ ਨੂੰ ਵੋਟ ਨਾ ਪਾਓ। ਤੁਸੀਂ ਘੱਟੋ ਘੱਟ ਆਮ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਇੰਨੀ ਕੁ ਤਾਂ ਪਹਿਚਾਣ ਕਰੀਏ ਨਾ ਵੀ ਕੌਣ ਲੋਕ ਹੈਗੇ ਆ ਵੀ ਜਿਹੜੇ ਥੋੜ੍ਹਾ ਬਹੁਤ ਇਸ ਮੁਲਕ ਦਾ ਜਾਂ ਆਮ ਲੋਕਾਂ ਦਾ ਜਾਂ ਸਮਾਜ ਦਾ ਭਲਾ ਚਾਹੁੰਦੇ ਆ, ਇੱਥੋਂ ਦੀ ਮਿੱਟੀ, ਇੱਥੋਂ ਦੀ ਸਰਜ਼ਮੀਨ ਦਾ ਭਲਾ ਚਾਹੁੰਦੇ ਆ। ਤੁਸੀਂ ਉਹਨਾਂ ਲੋਕਾਂ ਦੀ ਪਹਿਚਾਣ ਤਾਂ ਕਰੋ ਨਾ, ਉਹਨਾਂ ਧਿਰਾਂ ਦੀ, ਉਹਨਾਂ ਆਗੂਆਂ ਦੀ, ਵੀ ਉਹ ਕੌਣ ਲੋਕ ਹੈਗੇ ਆ ਜਿਹੜੇ ਚਾਹੁੰਦੇ ਆ ਕਿ ਮਨੁੱਖਤਾ ਦਾ ਭਲਾ ਹੋਵੇ। ਤੁਸੀਂ ਉਹਨਾਂ ਲੋਕਾਂ ਦੀ ਪਹਿਚਾਣ ਕਰੋ ਜਿਨ੍ਹਾਂ ਨੂੰ ਇਸ ਗੱਲ ਦੀ ਸੱਚਮੁੱਚ ਫਿਕਰ ਹੈ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਸਾਡੇ ਤੋਂ ਬਾਅਦ ਬਣੂਗਾ ਕੀ, ਕਿਹੋ ਜਿਹੀ ਫਿਜ਼ਾ ਦੇ ਵਿੱਚ ਉਹ ਸਾਹ ਲੈਣਗੇ। ਤੁਸੀਂ ਉਹਨਾਂ ਲੋਕਾਂ ਦੀ ਪਹਿਚਾਣ ਕਰੋ, ਉਹਨਾਂ ਲੋਕਾਂ ਦੇ ਮੋਢੇ ਨਾਲ ਮੋਢਾ ਡਾਹ ਕੇ ਖੜ੍ਹੋ ਜਿਹੜੇ ਸਹੀ ਮਾਇਨਿਆਂ ਵਿੱਚ ਚਾਹੁੰਦੇ ਆ ਉਸ ਕਿਸਮ ਦੇ ਰਾਜ ਭਾਗ ਸਥਾਪਿਤ ਕਰਨੇ ਜਿਸ ਕਿਸਮ ਦੇ ਰਾਜ ਭਾਗ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਹੋਇਆ ਕਰਦੇ ਸੀਗੇ, ਜਿਸ ਕਿਸਮ ਦੇ ਰਾਜ ਸਿਰਜ ਹੋਣ ਦੇ ਨਾਲ ਹਰ ਇੱਕ ਤਬਕੇ ਦੇ ਲੋਕ ਕਹਿ ਸਕਣ ਕਿ ਹਾਂ, ਅੱਜ ਅਸੀਂ ਮਾਣ ਰਹੇ ਹਾਂ ਸਹੀ ਮਾਇਨਿਆਂ ਦੇ ਵਿੱਚ ਆਜ਼ਾਦੀ ਦਾ ਅਸਲੀ ਨਿੱਘ। ਉਹਨਾਂ ਲੋਕਾਂ ਦੀ ਪਹਿਚਾਣ ਕਰੋ ਤੇ ਉਹਨਾਂ ਲੋਕਾਂ ਦੇ ਨਾਲ ਤੁਸੀਂ ਜ਼ਰੂਰ ਤੁਰੋ। ਔਰ ਜਿਹੜੇ ਇਸ ਕਿਸਮ ਦੇ ਨਾਲ ਸਨਸਨੀਖੇਜ਼ ਚੀਜ਼ਾਂ ਬਣਾ ਬਣਾ ਕੇ ਤੁਹਾਡੇ ਸਾਹਮਣੇ ਪਰੋਸਦੇ ਆ, ਉਹ ਜਿਹੇ ਨਿਊਜ਼ ਚੈਨਲਾਂ ਦਾ ਵੀ ਮੈਨੂੰ ਲੱਗਦਾ ਕਿ ਬਾਈਕਾਟ ਕਰਨਾ ਜਾਂ ਨਹੀਂ ਕਰਨਾ, ਉਹ ਤੁਸੀਂ ਆਪ ਵੇਖਣਾ ਹੈਗਾ। ਸਾਡੇ ਸਾਰਿਆਂ ਦੇ ਦਿਮਾਗ ਬਥੇਰੇ ਕੰਮ ਕਰਦੇ ਹੀ ਹੈਗੇ ਆ, ਕਿਸੇ ਨੂੰ ਅੱਜ ਸਮਝਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਪਰ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਵਿਛੜੀਆਂ ਆਤਮਾਵਾਂ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ, ਔਰ ਜਿਹੜੇ ਅਸਲ ਦੋਸ਼ੀ ਹੈ, ਉਹਨਾਂ ਦੋਸ਼ੀਆਂ ਦੇ ਪਿੱਛੇ ਕਿਹਨਾਂ ਲੋਕਾਂ ਦੇ ਦਿਮਾਗ ਹੈਗਾ, ਉਹਨਾਂ ਦੇ ਮਨਸੂਬੇ ਕੀ ਹੈਗੇ ਆ, ਉਹਨਾਂ ਨੇ ਬੇਕਸੂਰ ਲੋਕਾਂ ਦਾ ਇਸ ਤਰੀਕੇ ਦੇ ਨਾਲ ਕਤਲੇਆਮ ਕਿਉਂ ਕੀਤਾ ਹੈਗਾ, ਉਹਨਾਂ ਦੇ ਚਿਹਰੇ ਜ਼ਰੂਰ ਬੇਨਕਾਬ ਹੋਣ। ਇੱਦਾਂ ਦੀ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਜੀ ਜ਼ਰੂਰ ਇੱਦਾਂ ਦੇ ਢੋਅ ਮੇਲੇ ਬਣਾਉਣਗੇ ਕਿ ਜਦੋਂ ਇਸ ਖਿੱਤੇ ਦੇ ਵਿੱਚ ਸਹੀ ਮਾਇਨੇ ਵਿੱਚ ਉੱਦਾਂ ਦੇ ਰਾਜ ਭਾਗ ਸਿਰਜ ਹੋਣਗੇ, ਜਿੱਦਾਂ ਦੇ ਰਾਜ ਭਾਗ ਦੀ ਪਹਿਲਾਂ ਮੈਂ ਗੱਲ ਕਰਕੇ ਹਟਿਆ। ਅਕਾਲ ਪੁਰਖ ਵਾਹਿਗੁਰੂ ਜੀ ਉਮੀਦ ਕਰਦੇ ਹਾਂ ਕਿ ਜ਼ਰੂਰ ਇੱਦਾਂ ਦੀ ਕਿਰਪਾ ਕਰਨਗੇ। ਬਹੁਤ ਬਹੁਤ ਧੰਨਵਾਦ।